ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓਏ ਤਾਂ ਐਵੇਂ ਭੈਣ ਜਿਉਂਦਾ ਹੈ।
ਉਹ ਲੰਗੜਾ ਉਹ ਨਹੀਂ ਹੋਇਆ।
ਉਹਦਾ ਸਕੂਟਰ ਤੋਂ ਡਿੱਗ ਪਿਆ ਸੀ ਮੈਂ।
ਲੌੜਾ ਡਿੱਗ ਪਿਆ ਸਕੂਟਰ ਤੋਂ। ਲੈ ਚਾਹ ਲਿਆ ਰਿਸ਼ਤੇਦਾਰਾ।
ਬਾਬਾ।
ਕਰਕੇ ਕੋਈ ਬਿਹਾਰ।
ਓਏ ਕਿਉਂ ਹੱਥ ਫੇਰੀ ਜਾਂਦਾ?
ਤੂੰ ਗੱਲ ਕਰਦਾ।
ਗੱਲ
ਨਾਲੇ ਐਂ ਕਰੀ, ਆਦੇ ਪੈਸੇ ਚੱਕ ਲਿਆਂਦਾ, ਹਰਬਿੰਦ ਦੀ ਨਹੀਂ ਭਰਾਵਾ ਸਕੀਰੀ।
ਪੈਸਿਆਂ ਨੂੰ ਪੁੱਛਦੇ ਕੋਈ ਨੰਗ ਮਲੰਗਾ, ਕਿੰਨੇ ਚਾਹੀਦੇ ਆ?
ਗੱਲ ਕਰ ਸਾਡਾ।
ਗੱਲ ਕਿਹੜੀ ਕਰਦਾ ਤੂੰ?
ਨਾ ਐਂ ਨਾ ਕਹਿ ਯਾਰ।
ਹਾਂ।
ਫੜਾ ਦੂਆ ਯਾਰ, ਜਦੋਂ ਆਪਾਂ ਨਸ਼ਾ ਫੜਾ ਦੂ ਪੈਸੇ।
ਲੈ ਪੈਸੇ ਲਈ।
ਪੀ ਲਗੇ।
ਬੰਦਾ ਧੜੰਗ ਜੀ ਆ।
ਤੂੰ ਪਹਿਲੇ ਹੀ ਪੈਸੇ।
ਓਏ ਮੈਂ ਨੰਗ ਮਲੰਗਾ, ਕਿੰਨੇ ਚਾਹੀਦੇ?
ਨਹੀਂ, ਉਹ
ਤੇਰੇ ਵਾਲਾ ਕੰਮ ਨਹੀਂ ਵੀ ਨਸ਼ੇ ਵੇਚਣ
ਨਾ, ਨਾ,
ਉਹ ਨਹੀਂ, ਉਹ ਪ੍ਰਾਹੁਣਿਆਂ ਨੂੰ ਗੱਲ ਕਰਦੇ ਆ।
ਲੱਗ ਜਾਂਗੇ। ਗੱਲ ਕਰਦੇ ਆ।
ਘਾਬਰ ਗਿਆ ਯਾਰ, ਚੱਲ ਭੈਣ।
ਮੈਂ ਕਹੀ ਨਾ ਚੱਲ ਕਾਹਨੂੰ, ਕਾਹਨੂੰ।
ਭੈਣ ਉਹਨਾਂ ਕੋਲ ਜਾ ਕੇ।
ਕੀ ਭੈਣ ਤੂੰ ਬਹਿਣਾ ਕਿੰਨਾ ਫਿਰ?
ਮਾਛੀ ਗੁੱਸਾ ਕਰੂ ਯਾਰ।
ਕੀ ਗੁੱਸਾ ਮਾਸੀ।
ਮਾੜਾ ਜਿਹਾ ਮਾਛਰ ਨੂੰ ਸੁਨੇਹਾ ਲਾਈਂ ਕਰੇ ਚੰਦ ਆ ਰਿਹਾ।
ਚੁੰਗਲਾ ਜਾ ਕੇ ਮਾਸੜ।
ਕਾਹਨੂੰ ਭੱਜਿਆ ਉਹ ਬੜਾ ਮੂੰਹ
ਆ ਕਹਿੰਦਾ ਜਿਹੜਾ ਉਹ ਕਰ ਲੈ।
ਓਏ ਉਹ ਨਹੀਂ, ਉਹ ਤਾਂ ਮਾਰੀ।
ਆ ਜਾ।
ਹੋਰ ਵੱਡੇ ਕਿਤੇ।
ਉਹ
ਉਹ ਵੀ ਬਾਹਲਾ ਚਿਰ ਦਾ ਆਕੜਿਆ ਪਿਆ।
ਮਾਛਰ ਨੂੰ ਭੇਜ ਕੇ ਚੰਦ ਆਇਆ ਚੰਗਾ। ਬਾਹਲਾ ਮੋਹ ਕਰਦਾ ਪਹਿਲੇ ਦਿਨੋਂ।
ਚਾਹ ਲਿਆਵਾਂ?
ਮੇਰੇ ਪਿਓ ਕਰਕੇ ਮੇਰੇ ਪਿਓ ਕਰਕੇ ਪੱਖ ਕਰਦਾ ਸੀ ਨਾ।
ਹਾਂ, ਚਾਹ ਤਾਂ ਲਿਆ ਦੇ ਬਾਬਾ।
ਕਿੱਥੋਂ ਕਹਿੰਦੇ
ਜਿਹੜਾ ਜੌਨਸ ਵਾਲਾ ਨਾਜਰ ਆ ਤੇ ਮਤਲਬ ਬੰਤ ਦਾ ਪਿਓ।
ਇਹ ਐਂ ਕਦੋਂ ਖਾਉ?
ਤੇ ਮੇਰਾ ਪਿਓ, ਇਹ ਮਤਲਬ ਵੀ ਗਾਹਾਂ ਦੀ ਗਾਹਾਂ ਨਾ ਜਿਹੜੀ ਭੂਆ ਸੀ, ਭੂਆ ਭਾਨੋ ਸੀ, ਉਹ ਗਾਹਾਂ ਸ਼ਕੀਰੀ ਭਿੜਦੀ ਸੀ। ਭਾਨੋ ਭੂਆ ਦੀ ਜਿਹੜੀ ਨਣਦ ਸੀ, ਉਹ ਨਾਜਰ ਨੂੰ ਵਿਆਹੀ ਸੀ ਜੌਨਸ ਵਾਲੇ ਨੂੰ। ਐਂ ਗਾਂਹ ਦੀ ਗਾਂਹ ਸੀ।
ਐ ਲੰਮੀਆਂ ਸਕੀਰੀਆਂ।
ਲੰਮੀਆਂ ਲੰਮੀਆਂ, ਕਹਿੰਦਾ ਵਿੱਚੇ ਕਾਲੇ ਮਾਲੇ ਜੱਟ ਜੱਟਾਂ ਦੇ ਸਾਲੇ।
ਇਹ ਖਾਊ ਵੱਡੂ ਜੇ ਕਦੋਂ ਕਰਦਾ ਬਾਬਾ?
ਇਹ ਐਂ ਗੱਲਾਂ ਹੁੰਦੀਆਂ ਸੀ ਪਹਿਲਾਂ, ਹੈਂ।
ਉਹ ਤਾਂ ਐਂ ਗੱਲਾਂ ਰਿਸ਼ਤੇਦਾਰੀਆਂ ਲੰਮੀਆਂ ਚ ਵਗ ਜਾਂਦੀਆਂ ਸੀ।
ਹਾਂ।
ਆ ਜਾ, ਚਾਹ ਲੈ।
ਵਾਹ ਰਿਸ਼ਤੇਦਾਰਾ, ਬਣੀ ਪਈ ਸੀ ਕੰਜਰ ਦਿਆ।
ਹਾਂ, ਬਣੀ ਪਈ ਸੀ।
ਤੜਕੇ ਵਾਲੀ ਤੇ ਨੀ ਚੱਕ ਲਿਆ ਬਾਬਾ ਕਿਤੇ?
ਵਾਹ ਓਏ ਕੰਜਰ ਦਿਆ।
ਨਾਲ ਕੋਈ ਖਾਣ ਨੂੰ ਨਹੀਂ ਪਿਆ ਲੱਡੂ?
ਰਸ ਦੇ ਵਾਸਤੇ ਘਰ ਆ ਮੇਰੇ ਕੋਲੇ, ਬੰਦੇ ਪਤਾ ਕਿੰਨੇ ਆਉਂਦੇ, ਬੁੜੀਆਂ ਨੂੰ ਪਤਾ ਹੈ, ਜੱਗ ਭਰੇ ਹੀ ਪਿਆ ਹੁੰਦਾ ਹੈ।
ਅੱਛਾ ਜੀ।
ਹੋਰ।
ਕੋਈ ਲੱਡੂ ਖੱਪਾ ਕੋਈ?
ਇੱਥੇ ਬੈਠ ਹੈਂ?
ਲੱਡੂ ਖੱਪਾ ਨਹੀਂ ਪਿਆ ਕੋਈ?
ਲੱਡੂ ਤਾਂ ਪੋਲੇ ਆ ਥੋੜੇ ਦੋ।
ਯਾਰ ਢੇਡ ਕਰਦਾ ਯਾਰ।
ਪਿੰਨੀ ਪੁੰਨੀ ਬਾਬਾ?
ਖੋਆ ਖੂਆ ਨਹੀਂ ਕੱਢਿਆ ਬਾਈ?
ਉਹ ਇਹਨੂੰ ਭੈਣ ਦੀ ਫੁੱਦੀ ਉੱਥੇ ਦੁੱਧ ਦੇ ਕੇ ਗਿਆ ਸੀ।
ਕਰ
ਚੱਲ ਪਾ ਜਾ।
ਤੂੰ ਯਾਰ ਚਾਹ ਪੀਣੀ ਆ, ਪੀ।
ਆਏ ਠੰਡੇ ਹੱਥ ਕਿਉਂ ਲਾਉਣਾ ਯਾਰ, ਫਿਰ ਉਹੀ ਗੱਲ।
ਆਏ ਕੀ ਹੁੰਦਾ ਹੱਥਾਂ ਨਾਲ?
ਕਾਹਨੂੰ ਯਾਰ, ਠੰਡੇ ਹੱਥ ਲਾਈ ਜਾਂਦਾ, ਅੱਗ ਵਰਗਾ ਪਿੰਡਾ ਹੋ ਰਿਹਾ ਯਾਰ। ਆਏ ਲੈ ਰਿਸ਼ਤੇਦਾਰ, ਚਾਹ ਪੀਵਾਂਗਾ ਰੱਜਵੀਂ।
ਕੋਈ ਨਹੀਂ, ਕਿੰਨੀ ਮਰਜ਼ੀ ਪੀ ਲਈ।
ਹਾਂ।
ਪਾਲਿਆ ਕੈਪਸੂਲ ਜਿਹਾ ਦੇਗਾ ਯਾਰ ਇੱਕ।
ਹੂੰ। ਕਿਹੜਾ?
ਉਹ ਲਾਲ ਚਿੱਟਾ ਜਿਹਾ ਹੈ ਕੋਈ।
ਉਹ ਵੀ ਖਾਣਾ ਓਏ?
ਉਹ ਬਾਈ ਤੇਜ਼ਾਬ ਵਾਲਾ ਬਣਦਾ ਮੇਰੇ।
ਹਾਂ ਹਾਂ।
ਉਹਦਾ ਭੁੱਖ ਤੋਂ ਹੁੰਦਾ ਬਾਬਾ।
ਇੱਕ ਤਾਂ ਭੁੱਖ, ਇੱਕ ਤੇਜ਼ਾਬ ਆਈ।
ਅੱਛਾ।
ਜਿਹੜਾ ਲਾਲ ਤੇ ਚਿੱਟਾ ਜਾਂਦਾ ਹੈ, ਭੁੱਖ ਤੋਂ।
ਮੈਂ ਇਹਦੇ ਨਾਲ ਰਹੀ, ਰਾਜੇ ਬਣਾ ਦੂ ਤੈਨੂੰ।
ਨਾ ਨਾ।
ਸਾਡੀ ਲਿਆ ਜੀ ਹੁਣ ਪਈ ਆ ਬੰਤ।
ਹਾਂ।
ਰਾਜੇ ਬਣਾ ਦੂ ਤੈਨੂੰ, ਨਾਲ ਰਹੀ।
ਨਾ ਨਾਲ ਆ ਬਾਬੇ ਦੇ।
ਬਈ ਇਹਦਾ ਖੜਾ ਨਾ ਛੱਡੀ।
ਨਾ ਨਾ, ਖਹਿੜਾ ਇਹਦਾ ਕਾਹਦੇ ਵਾਸਤੇ ਛੱਡਣਾ?
ਹਾਂ ਬਸ ਤੂੰ ਤਾਂ ਸਮਝ ਲਾ ਬਣ ਗਿਆ।
ਉਹ ਐਂ ਕਰ।
ਲਿਆ ਜੀ ਸਾਡੀ ਹੁਣ ਪਈ ਆ ਬਾਈ।
ਹਾਂ ਹਾਂ ਹਾਂ, ਬਣਾ ਦੇ ਮੋਰ।
ਹਾਂ, ਪਿੱਛੇ ਨਾ ਬਣ। ਐਂ ਕਰ ਬਾਬਾ ਓਏ, ਇਹਨੂੰ ਕਹਿਣਾ।
ਹੂੰ
ਹਾਂ,
ਐਂ ਕਰ, ਉਹ ਤਾਂ ਹੈ ਨਹੀਂ ਲਾ ਦੇ ਝੋਲੇ 'ਚ ਆਪਣੇ ਕੋਲ ਭੁੱਕੀ ਵੀ, ਉਹ ਖਾ ਲਾ, ਮੈਂ ਤਾਂ ਕਹਿੰਦਾ ਕਾਰਡ ਕਰ।
ਮੇਰੇ ਕੋਲ ਹੈਗਾ ਖਾਣਾ ਸੀ।
ਉਹ ਤੈਨੂੰ ਇਹ ਫਿਰ ਤੂੰ ਖਾ ਲੈ, ਤੂੰ ਲਿਆਇਆ, ਮੈਂ ਤਾਂ ਖਾਂਦਾ।
ਮੈਂ ਤਾਂ ਸੀ ਜੇਬ ਚੋਂ ਜੇਬ ਚੋਂ ਆ ਗਿਆ ਕਰਮਾਂ।
ਹੂੰ, ਇਸੇ ਕੰਮ ਨਹੀਂ ਭੈਣ ਚੋਤੀ ਆ ਫਿਰਦਾ ਝੋਲੇ ਚੱਕੀ।
ਦਗੈੜਾ ਲਾਉਣਾ ਬਾਬਾ ਓਏ?
ਹਾਂ ਹਾਂ, ਦਗੈੜਾ ਮਾਰਦਾ।
ਦਗੈੜਾ ਲਾਉਣਾ। ਠੀਕ ਆ, ਠੀਕ ਆ।
ਝੋਲੇ ਤਾਂ ਬੰਤ ਟਾਈਮ ਦੀ ਗੱਲ ਹੈ, ਕੀ ਪਤਾ ਕੱਲ ਨੂੰ ਭਾਈ ਤੂੰ ਟੱਟੀਆਂ ਪੱਟਣ ਲੱਗ।
ਐ ਕਿਵੇਂ ਟੱਟੀਆਂ ਬੱਲੇ ਭੈਣ ਜਾਈ ਨਾ।
ਕਿਉਂ ਯਾਰ ਪੁੱਠਾ
ਉਹ
ਇਹ ਚਾਹ ਤੂੰ ਐ ਕਰ ਯਾਰ, ਉੱਠ ਜਾ।
ਬੋਲਦਾ ਉਹਨਾਂ ਕਿਸੇ ਨੂੰ?
ਗੱਲ ਕਰਨ ਦੀ
ਚਾਹ ਵੀ ਨਹੀਂ
ਮੈਂ ਤਾਂ
ਰਿਸ਼ਤੇ,
ਪਿਆਉਣੀ ਅਗਲੇ ਨੇ।
ਹਾਂ
ਉਹ ਰਿਸ਼ਤੇਦਾਰਾ ਮੰਨਿਆ ਕਰੂੰ
ਹੋਰ
ਕਾਹਦੀ ਮੰਨਿਆ ਕਰ,
ਵੀ ਪ੍ਰਮਾਤਮਾ ਦਾ ਕੋਈ ਪਤਾ।
ਆਪਦੇ ਲੱਛਣ ਮਾੜੇ ਆ, ਪਰਮਾਤਮਾ ਕੀ ਕਰੇ?
ਓਏ ਨਹੀਂ, ਉਹ ਵੀ ਕਿਹੜੇ ਰੰਗਾਂ ਚ ਰਾਜੀ ਆ।
ਹਾਂ, ਕੰਮ ਕਰੋ ਨਾ, ਪਰਮਾਤਮਾ ਕੀ ਕਰੂ ਫਿਰ?
ਆ ਮੱਥੇ ਦੀ ਲਿਖੀ ਨਹੀਂ ਟਲਦੀ ਮੇਰੇ ਸਹੁਰੇ ਦੀ।
ਹਾਂ।
ਕੀ ਪਤਾ ਭਾਈ ਕੱਲ ਨੂੰ ਤੂੰ ਸਾਈਕਲ ਤੇ ਛੱਲੇ ਵੇਚਣ ਲੱਗ ਜੇ।
ਹੂੰ, ਕੀ ਚੱਲੇ ਵਿੱਚ ਉਹੀ ਭਕਾਈ ਮਾਰੀ ਜਾਂਦਾ ਤੂੰ।
ਕਾਹਨੂੰ ਯਾਰ ਬਾਬਾ,
ਨਹੀਂ ਗੱਲ ਉਹ ਇੱਕ ਸੁਭਾਵਿਕ ਗੱਲ
ਸੁਭਾਵਿਕ।
ਸੁਭਾਅ ਕਿਹੜੀ ਗੱਲ ਆ ਯਾਰ, ਤੂੰ ਟਿਕਦਾ ਨਹੀਂ।
ਕਰਦੇ ਆ।
ਤੂੰ ਚਾਹ ਪੀਣੀ ਆ ਪੀ, ਤਾਂ ਹੀ ਤਾਂ ਘਰੇ ਨਹੀਂ ਵੜਨ ਦਿੰਦਾ ਤੈਨੂੰ ਕੋਈ।
ਹੋਰ
ਕਿਉਂ ਘਰੇ ਨੂੰ ਕਿਉਂ
ਹਾਂ,
ਹਾਂ, ਆ ਤੇਰਾ ਮੂੰਹ ਤਾਂ ਘਰੇ ਵੜਨ ਵਾਲਾ ਹੀ ਐ।
ਨਹੀਂ ਵੜਨ ਦਿੰਦਾ ਘਰੇ?
ਇੱਥੇ ਬਹਿੰਦੀ ਨਹੀਂ ਤੇ ਕੋਈ ਬੈਠ ਇੱਧਰ ਜਾ।
ਮਰੀ ਜਾਨਾ। ਓਏ ਓਏ ਪਾਲਿਆ, ਪਹਿਲਾਂ ਅੱਧੀ ਚਾਹ ਮਾਲਕ ਨੂੰ ਕੱਢੀ ਤੂੰ, ਜੇ ਅਗਲਾ ਕੁਛ ਵਿੱਚ ਪਾ ਲਿਆਵੇ।
ਹੂੰ। ਕੱਢ ਦੇ ਤੂੰ, ਮੈਂ ਤਾਂ ਕੱਢਦਾ।
ਆਹੋ, ਮੈਂ ਨਹੀਂ ਯਕੀਨ ਕਰਦਾ।
ਤੈਨੂੰ ਆਪਦੇ ਰਿਸ਼ਤੇਦਾਰਾਂ ਦੇ
ਇਹ ਕੀ ਕਰੀ ਜਾਂਦਾ ਯਾਰ?
ਮੈਂ ਤਾਂ ਭਰਾਵਾ ਚਾਹ ਪਹਿਲਾਂ ਤੇਰੀ ਚ ਕੱਢੂੰ, ਫੇਰ ਪੀਊਂ।
ਇੱਧਰੋਂ
ਨਾ ਪੀ।
ਇਹ ਕੀ ਗੱਲ ਯਾਰ, ਕੁਛ ਪਾ ਲਿਆ ਮੈਂ ਫੇਰ।
ਨਾ ਨਾ, ਤੇ ਮੈਂ ਬਰਾਬਰੀ ਪੀ ਨਾ, ਬਾਟੀ ਮੈਨੂੰ ਦੇ ਦੇ।
ਜੱਗ ਚ ਤਾਂ ਪਾਈ ਜਾਂਦਾ ਯਾਰ।
ਹਾਂ, ਇੱਕੋ ਜੱਗ ਚੋਂ ਪਾਈ ਐ।
ਹੋਰ
ਕੋਈ ਧਾਗਾ ਤਵੀਤ ਕਰਾ ਦੇ ਯਾਰ।
ਤੈਨੂੰ ਆਪਦੇ ਰਿਸ਼ਤੇਦਾਰਾਂ ਤੇ ਨਹੀਂ ਯਕੀਨ ਹੈਗਾ ਯਾਰ।
ਹੂੰ
ਕੀ ਪਤਾ ਹੁੰਦਾ ਇਹ ਬੰਦੇ ਦਾ ਬਾਹ ਤੇਰੇ। ਆ ਮਾਛੜ ਫਿਰਦਾ ਟੂਟੀ ਤੇ ਕਹੀਂ।
ਹਾਂ, ਚੁੰਗਿਆ ਜਾ ਕੇ ਬਸ।
ਹੋਰ ਮਾਛੜਾ ਠੀਕ ਆ ਪਰਿਵਾਰ?
ਹੂੰ,
ਚੰਦਾ ਬਾਂਦਰਾਂ ਵਾਲਾ ਨਿਗਾਹ ਹੈ ਨਹੀਂ ਵਿਚਾਰੇ ਦੀ, ਹਨਾ?
ਹੋਰ ਉਮਰ ਬਹੁਤ ਹੋ ਗਈ।
ਹੋਰ ਮਾਛੜ ਜੀ,
ਕਿਉਂ ਯਾਰ, ਕੀ ਲੈਣਾ ਤੂੰ?
ਮੈਂ ਤਾਂ ਉੱਚਾ ਸੁਣਦਾ, ਮੋਹ ਤਾਂ ਬਾਹਲਾ ਕਰ ਰਿਹਾ ਸੀ ਕਿ ਮੈਂ ਪਰੇ ਹੀ ਮੁੜ ਗਿਆ ਕਿ ਸੁਣਿਆ ਨਹੀਂ।
ਹੂੰ, ਸੁਣਿਆ ਨੀ, ਉਹਨੂੰ ਪਤਾ ਕੀ ਇਹਦੇ ਕੋਲ ਨੰਗ ਕੋਲੇ।
ਨਾ ਨਾ, ਉਮਰ ਦੇ ਹਿਸਾਬ ਨਾਲ ਉਮਰ ਦਾ ਲਿਹਾਜ਼
ਹੂੰ,
ਬਾਬਾ ਓਏ,
ਆ।
ਅੱਛਾ।
ਹੈਂ?
ਉਹੀ ਤਾਂ ਨਹੀਂ ਜਿਹੜੇ ਕੋਲ ਆਪਾਂ ਉੱਥੇ ਬਹਿ ਕੇ ਖੜ ਕੇ ਆਏ ਮੋੜ ਤੇ?
ਉਹ ਨਾ ਨਾ, ਉਹ ਨਹੀਂ, ਉਹ ਬੁੜਾ ਹੋਰ ਆ, ਉਹ ਤਾਂ ਮੈਂ ਜਾਣਦਾ ਉਹਨੂੰ ਵੀ।
ਉਹ ਹੈ? ਅੱਛਾ, ਉਹ ਅੱਛਾ।
ਹਾਂ, ਉਹ ਤਾਂ ਕਮਲੀ ਬੰਦਾ ਇੱਥੇ ਪਹਿਲਾਂ ਟੱਕਰ ਦੇ ਰਿਹਾ।
ਬਾਈ ਵਾਲੀ ਆਉਂਦੀ ਆ ਯਾਰ ਇਧਰੋਂ।
ਹੈਂ?
ਉਹ ਬਾਹ ਵਾਲੀ ਆਉਂਦੀ ਆ।
ਬਾਤ ਮਾਛੜ ਨੂੰ ਤਾਂ ਮਾੜਾ ਜਿਹਾ ਕਹਿ ਦੇ ਯਾਰ
ਚਾਹ ਦੇ।
ਕੀ ਕਹਦੇ ਮਾਸੜ ਨੂੰ?
ਇਹਨੂੰ ਆਇਆ
ਵੀ ਚੰਦ ਆ ਰਿਹਾ ਕਿ ਨਹੀਂ?
ਆਹ
ਹੈ ਬਾਬਾ,
ਮਾਛੀ ਹੈ ਨਹੀਂ ਘਰੇ?
ਕਹਿ ਦੇ, ਹੈ ਨਹੀਂ ਉਹ ਤਾਂ।
ਹੈ ਬਾਬਾ, ਮੇਰਾ ਬਾਹਰ ਹੀ ਨੇ ਤਾਂ ਡਾਈ ਬੁੜੀਆਂ ਕਰੀ ਨੇ ਸੀ ਹੈਂ।
ਹੈਂ? ਹਾਂ, ਤੇਰੇ ਕੋਲ 100 ਰੁਪਇਆ ਖੁੱਲਾ?
ਨਾ, ਮੇਰੇ ਕੋਲ ਤਾਂ ਹੈ ਨਹੀਂ। ਤੇ
ਭੈਣ ਨੂੰ ਦੇ ਦਿੰਦੇ, ਅਗਲਾ ਆਖੂ ਆਏ ਸੀ ਕਿ ਨਹੀਂ?
ਤੇਰੇ ਤੂੰ ਦੇ, ਤੇਰੇ ਕੋਲ ਹੈ ਤਾਂ ਹੈਗਾ ਯਾਰ।
ਰਿਸ਼ਤੇਦਾਰ, 100 ਰੁਪਇਆ ਹੈ ਖੁੱਲਾ?
ਕੀ ਕਰਨਾ ਹੈ?
ਕੁੜੀ ਨੂੰ ਦੇ ਜਾਂਗੇ, ਫਿਰ ਅਗਲਾ ਆਖੂ ਵੀ ਆਏ ਸੀ, ਗੁੱਸਾ।
ਇਹ ਕਾਹਦਾ ਦੇਣ ਹੋਏ, ਮੈਂ ਇੱਥੋਂ ਲੈ ਕੇ ਕੁੜੀ ਨੂੰ ਦੇ ਦਈਏ।
ਉਹ ਚੱਲ ਆਪਣਾ 100 ਪੜਦਾ ਬੰਦੇ ਦਾ।
ਕਾਹਦਾ? ਨਾ ਭਰਾਵਾ, ਹੈ ਨਹੀਂ ਨਾ, ਫਿਰ ਨਸ਼ੇ ਚੋਂ ਕੱਟੂ ਸੌ।
ਹੈਂ? ਚੱਲ ਘੱਟ ਤਾਂ ਚੱਲ, ਮੈਂ ਕਿਹਾ ਕੁੜੀ ਨੂੰ ਦੇ ਜਾਣ, ਧੀ ਧਿਆਣੀ ਹੈ ਕਿ ਨਹੀਂ?
ਤੇ ਫਿਰ ਕੁੜੀ ਨੂੰ ਦੇਣੇ ਦੇ ਕੋਲੋਂ ਦੇ।
ਉਹ ਹੈ ਨਹੀਂ ਹੁਣ ਮੌਕੇ ਤੇ ਯਾਰ।
ਹੈ ਨਹੀਂ, ਹੈ ਨਹੀਂ।
50 ਵੀ ਹੈ ਨਹੀਂ, 50 ਹੀ ਦੇ ਦਈਏ।
ਆਪਣੇ ਕੋਲ ਤਾਂ ਕੁਛ ਨਹੀਂ
ਹੈਂ?
ਚੰਦ, ਓ
ਬਾਬਾ, ਸਾਰੇ ਤਾਂ ਉੱਥੇ
ਫਿਰ ਐਂ ਕਰ, ਫਿਰ
ਚੰਦ,
ਉੱਥੇ ਫੜਾਏ।
ਐਂ ਕਰ, ਜੇ ਦੇਣ ਨੂੰ ਕੁਛ ਹੈ ਨਹੀਂ, ਮਾਸੜ ਨੂੰ ਵੰਡ ਦੇ ਚੱਲ, ਉਹ ਤਾਂ ਖੁਸ਼ ਹੋ, ਉਹ ਤਾਂ ਖੁਸ਼ ਹੋ ਜੂ, ਹੋਰ ਨਹੀਂ ਕੁਛ।
ਹੂੰ। ਕਿਉਂ ਭਗਾਈ ਮਾਰਦਾ ਉਹਨਾਂ ਯਾਰ? ਉਹ ਟੇਕੇ ਬਹਿ ਜਾ।
ਓ ਆ ਯਾਰ, ਕੇਲੇ ਫਿਉਂਗੇ ਇੱਧਰ ਤਰ ਆੜੇ ਲੈ ਕੇ ਆਏ।
ਕਿਹੜੇ ਕੇਲੇ ਯਾਰ, ਝੇੜ ਕਰੀ ਜਾਂਦਾ ਯਾਰ।
ਆਖਿਆ ਸੀ ਬਾਬਾ ਇਹਨੂੰ, ਮਹਾਂ ਲੈ ਚੱਲਦੇ ਉਹ ਰਿਸ਼ਤੇਦਾਰੀ ਆ।
ਇਹ ਭੈਣ ਦਾ ਲੰਨ ਲੈ ਕੇ ਕਿੱਦੇ ਆਇਆ?
ਹੂੰ।
ਹੂੰ
ਨਾ ਨਾ ਨਾ, ਪਹਿਲਾਂ ਤਾਂ ਬਾਹਲੇ ਬਾਹਲੇ ਮੱਠੀਆਂ ਗੁਲਗੁਲੇ ਲਾਲਾ ਮੈਂ ਫੜਾ ਕੇ ਜਾਣਾ, ਤਾਈ ਗੇਬੋ ਕਹਿੰਦੀ
ਹੂੰ
ਹੂੰ।
ਹੂੰ
ਮੈਂ ਸਾਈਕਲ ਦੇ ਹੱਕ ਨੂੰ ਬਾਹਲਾ ਨੇਰੀ ਸੀ।
ਹੂੰ।
ਹੂੰ, ਪਹਿਲਾਂ ਸਾਈਕਲ ਹੀ ਹੁੰਦੇ ਆ।
ਹਾਂ,
ਆ
ਹਾਂ।
ਸਾਈਕਲ ਤੇ ਆਉਣ।
ਫੋਨ ਕਰ ਦਿੰਦਾ ਵੀ ਪਕਾ ਕੇ ਰੱਖ ਦਿਓ, ਮੈਂ ਲੈ ਕੇ ਜਾਊਂ।
ਫੋਨ ਤਾਂ ਕਿਹੜੇ ਸੀ ਉਦੋਂ, ਉਹ ਕਹਿ ਭੇਜ ਦਿੰਦੀ ਸਾਈਕਲ
ਹੂੰ।
ਤੂੰ ਯਾਰ ਚਾਹ ਪੀਦਾ ਵਾ, ਚੱਲ ਗਏ, ਇਹਨੂੰ ਫੜਾ ਕੇ ਆਓ ਨਸ਼ਾ।
ਤੇ। ਤੇ ਆਪਣੇ ਨਾਲ ਸੀਰੀ ਹੁੰਦਾ ਸੀ ਡੱਡੂ ਬਾਈ, ਹੈਗਾ ਕਿ ਹਟ ਗਿਆ?
ਹੈਗਾ ਹੈ।
ਬੰਦਾ ਵਧੀਆ ਸੀ ਉਹ ਕੰਜਰ ਹਨਾ, ਕੰਮ ਦੇ ਹੱਕ ਨੂੰ ਪੂਰਾ ਤਕੜਾ ਸੀ।
ਹਾਂ, ਕੰਮ ਬਹੁਤ ਕਰਦਾ ਹੈ। ਹਾਂ,
ਦੇਖ ਲੈ ਮਾਸੀ ਬਰਾਬਰ ਘਿਓ ਪਾਉਂਦੀ ਉਹਨੂੰ ਦਾਲ 'ਚ।
ਤੇ ਹੋਰ ਹੁਣ ਸਿਰੀ ਪਾਲੀ ਫੇਰ ਹੀ ਕੰਮ ਕਰਦੇ ਆ।
ਹਾਂ, ਇਹ ਨਹੀਂ ਹੈ ਵੀ ਸੀਰੀ ਪਾਲੀ ਆ, ਦਹੀਂ ਦੁੱਧ। ਇਹ ਗੱਲ ਮਾਸੀ ਦੀ ਮੰਨ ਗਿਆ, ਚਾਰ ਬੰਦੇ ਆ ਗਏ ਰੋਟੀ ਨੂੰ ਤਾਂ ਊਂ ਤਾਂ ਹੈਗੀ ਮਾਸੀ ਕੇ ਦੇਖਦਾ ਮੜੇ।
ਹਾਂ, ਉਹ ਪਿੰਡ 'ਚ ਗਈ ਹੋਈ ਐ, ਮਰਗਤੀ ਹੋ ਗਈ ਸੀ।
ਅੱਛਾ ਅੱਛਾ ਅੱਛਾ, ਹੁੰਦਾ ਹੀ ਹੈ ਚਲੋ।
ਹਾਂ,
20 ਰੁਪਏ ਵੀ ਹੈ ਨਹੀਂ, 20 ਤਾਂ ਦੇ ਚੱਲੀਏ ਕੋਈ ਕਹਿੰਦੇ।
ਪੈਸੇ ਤਾਂ ਆਪਣੇ ਕੋਲ ਗੱਲ ਕਰ ਹੈ ਨਹੀਂ, ਗੱਲ ਕਰ ਇੱਕ ਬਾਬੇ ਨੇ ਜਿਹੜਾ ਆਪਾਂ ਨੂੰ ਸੱਟਾ ਦੱਸਿਆ, ਉਹ ਵੀ ਲਾਉਣਾ ਗਾਹਾਂ ਜਾ ਕੇ।
ਗੱਲ ਪੱਕੀ ਆ ਉਹ ਕੰਜਰ, ਬਸ ਆ ਬਣੂ ਆਪਾਂ ਨੂੰ ਇਹ ਤੋਂ ਅੱਧੇ ਲਾ ਦਿਆਂਗੇ ਫਿਰ, ਅੱਧੇ ਦਾ ਸਮਾਨ, ਪਰ ਸਮਾਨ ਕੱਲ੍ਹ ਨੂੰ ਲਿਆਵਾਂਗੇ, ਟਰੱਕ ਰੁਪਈਆਂ ਦਾ ਆ ਗਿਆ ਕਿ ਨਹੀਂ?
ਮੈਂ ਤਾਂ ਕਹਿੰਦਾ ਹਾਂ ਸੱਚ ਬਣੂ। ਹਾਂ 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 ਹਾਂ।
ਹਾਂ, ਇਹ ਗੱਲ ਸਿਆਣੀ ਹੈ।
ਕੀ ਗੱਲਾਂ ਕਰੀ ਜਾਂਦੇ ਹੋ?
ਇਹ ਤਾਂ
ਇਹ ਤਾਂ ਗੱਲ ਕਰਦਾ ਸੀ ਬੰਤ, ਤੇਰੇ ਕੋਲ 100 ਪੜਦਾ, ਸਾਡੀ ਨਾ ਜਾਇਦਾਦ ਪਈ ਸੀ ਮਤਲਬ ਚੰਡੀਗੜ੍ਹ
ਹੂੰ।
ਪਲਾਟ।
ਤੁਸੀਂ ਭੈਣ ਦੇ ਲੰਨੋ ਕਿਹੜੇ ਵੇਲੇ ਲੈ ਲਈ ਚੰਡੀਗੜ੍ਹ?
ਪਲਾਟ। ਨਾ ਨਾ, ਮੇਰੇ ਪੜਦਾਦਾ ਸੀ ਨਾ ਮੇਰਾ ਫੌਜੀ, ਉਹਨੇ ਲਏ ਸੀ, ਮਤਲਬ ਬਕਿਆਊ ਜੇ ਕਰ ਰੱਖਿਆ, ਕਹਿੰਦਾ ਵੀ ਰੁਪਈਏ ਕਾਹਤੇ
ਹੂੰ। ਅੱਛਾ।
ਲੈ ਚੱਲ ਬਾਬਾ ਯਾਰ,
ਲਿਆਵਾਂਗੇ? ਮੈਂ ਕਿਹਾ ਭਾਈ ਕੋਈ ਟਰੱਕ ਕਰਾ ਲਾਂਗੇ, ਹੋਰ ਕੀ ਹੈ ਕਿ ਨਹੀਂ?
ਲੈ ਚੱਲ ਬਾਬਾ ਯਾਰ, ਚੱਲ ਗਏ।
ਉਹ ਭੈਣ ਦੇ ਲੰਨੋ ਚੰਡੀਗੜ੍ਹ ਪਲਾਟ ਹੁਣ ਵੇਚੋ ਭੁੱਕੀਆਂ।
ਕਿਉਂ ਵਾਹ ਉਹ ਤੇਰੇ, ਅਸੀਂ ਬਕਿਆਊ ਨਹੀਂ ਕਰੇ, ਜਾਇਦਾਦ ਸਾਹਮਣੇ ਆ।
ਹੂੰ
ਲੈ ਚੱਲ, ਚੱਲ ਗਏ ਫਿਰ।
ਚੱਲਦੇ ਆ ਬਾਈ, ਆ ਕੋਈ ਨਿਗਾਹ ਮਾਰਨਾ ਹੋਰ ਨੀ।
ਬਾਹਰ ਦੇਖਾਂਗੇ ਕੁਛ।
ਚੱਲ ਸੱਚ, ਆਪਣਾ ਰਿਸ਼ਤੇਦਾਰ ਸਾਈਕਲ ਖੜਾ ਆਪਣੇ ਸਾਈਕਲ, ਸਾਨੂੰ ਵੀਰ ਬਣ ਕੇ ਦੇ ਜਾਂ ਤੜਕੇ ਫੜਾ ਜਾਂਗੇ।
ਹੈ। ਹਾਂ, ਤੇਰਾ ਕੀ ਹੈ, ਵੇਚ ਕੇ ਖਾ ਜਾਂਗੇ
ਨਾ
ਕਾਹਨੂੰ ਯਾਰ,
ਜਾਂਦਾ
ਨਾ,
ਕਿਆ ਹੱਥ 'ਚ ਜੇ ਯਾਰ ਕਿਤੇ ਵੇਚ ਕੇ ਜਾਂ ਕਰਕੇ ਇੰਨਾ ਕੰਮ ਕਰ ਬਾਈ ਬਣ ਕੇ ਗੋਡੇ ਰਹਿ
ਭਰਾਵਾ। ਹੂੰ, ਵੇਚ ਗਏ।
ਫੜਾ ਦੇ ਬਾਬਾ।
ਗਏ।
ਹੂੰ।
ਨਹੀਂ ਦੇ ਰੂ ਦੇ, ਐਂ ਬੰਦਾ ਚੰਗਾ ਕੰਜਰ, ਖਾ ਖਾ ਗਿਆ ਨਾ।
ਹਾਂ ਦੇ ਖਾ ਲੈ, ਖਾ ਲੈ, ਖਾ ਲੈ।
ਭਾਈ ਲੈਣਾ ਕੈਪਸੂਲ ਜਾਂ ਨਹੀਂ?
ਮੈਂ ਤਾਂ ਭੈਣ ਨਹੀਂ ਚੋਦਦਾ ਕੈਪਸੂਲਾਂ ਦੀ।
ਨਾਲੇ ਖਾਂਦਾ ਉਹ।
ਖਾਂਦੇ ਤਾਂ ਇਹ ਜਿਹਾ ਨਹੀਂ ਪਤਾ, ਪੰਜ ਪੰਜ ਮਾਰ।
ਪੀ ਲਾ ਕੰਜਰ ਦਿਆ, ਪੀਂਘ ਪਾ ਕੇ ਬਹਿ ਗਿਆ।
ਆ ਬੁੜੀਆਂ ਗੀਤ ਇਹ ਗਾਉਣਗੀਆਂ, ਭਾਣਜੇ ਦਾ ਵਿਆਹ ਕਰ ਰੱਖਿਆ।
ਕਿਹੜੇ ਗੀਤ ਗਾਈ ਨਹੀਂ, ਮਰੀ ਨਾ ਭਕਾਈ।
ਇੱਧਰੋਂ ਬਾਜ ਜੀ ਆਉਂਦੀ ਹੈ ਕਿ ਕਈ ਵਾਰੀ।
ਆਉਂਦੀ ਐ ਬਾਜ।
ਓਏ ਉਹਦਾ ਊਂ ਬੋਲਦੇ ਆ।
ਫਿਰ ਤਾਂ ਨਾਨਕ ਛੱਕ ਤੇ ਡਿੱਕੇ ਕੱਢ ਦੂੰ ਮੈਂ।
ਕਾਹਦੇ ਡਿੱਕੇ? ਕੀ ਹੈ ਤੇਰੇ ਕੋਲ ਦੇਣ ਨੂੰ?
ਕਿਉਂ ਬੋਲੀ ਨਾ ਤੂੰ?
ਵਾਹ ਓਏ ਤੇਰੇ ਭਾਣਜੇ ਦਾ ਵਿਆਹ ਨਾ ਹੋਵੇ।
ਚਾਹ ਪੀ ਲਿਆ ਤੇ ਚੱਲ ਗਿਆ ਮੈਂ ਤੇਰਾ ਲਵੇੜੇ। ਉਹ ਨਹੀਂ ਹੈਗਾ ਯਾਰ ਦੂਜਾ।
100 ਰੁਪਿਆ ਤੂੰ ਦੇਣ ਨੂੰ ਮੰਗੀ ਐ ਨਾ, ਕੀ ਕੱਢ ਦੇਂਗਾ ਡਿੱਕੇ?
ਗੱਲ ਕਰਦਾ, ਮੇਰੀ ਨਿਗਾਹ ਚ ਹਲਵਾਈ ਹੈਗਾ, ਹੋਰ ਨਾ ਕਿਸੇ ਨੂੰ ਕਹੀਂ, ਚੰਗਾ।
ਅੱਛਾ,
ਹਾਂ, ਕੱਢ ਬਾਜਾਂ ਵਾਲੇ ਲਿਆਉਂ, ਡਿੱਕੇ ਕੱਢ ਦੂੰ ਯਾਰ।
ਉਹ ਤਾਂ ਮਹੀਨੇ ਕੁ ਨੂੰ ਕਰਾਂਗੇ ਜੇ।
ਆ ਗੀਤ ਇਹ ਕੱਢੋ ਕਿ ਹੋਰ ਗਵਾਂਢ ਚ ਕੋਈ ਮਾਂ ਕੀ ਭਾਣਜੇ ਦਾ ਹੋਵੇ।
ਉਹ ਤਾਂ ਨਾਲ ਦੇ ਘਰ ਵਾਲਿਆਂ ਦੇ ਆ। ਨਾ, ਉਹਦਾ ਤਾਂ ਮਹੀਨੇ ਕੁ ਨੂੰ ਕਰਾਂਗੇ।
ਮਹੀਨੇ ਨੂੰ ਆਉਂ ਫਿਰ ਲਾਜ਼ਮੀ, ਕਿ ਜੋ ਗੱਲ ਹੋ ਜੇ ਮੂਹਰੇ ਹੂੰ ਮੈਂ।
ਕੰਜਰਾ ਤੂੰ ਹੈਂ ਇੱਥੇ ਊਂ ਨਾ ਕਰਤੂਤਾਂ ਖੰਡਿਆਈ ਜਾਈ।
ਨਾ ਨਾ ਯਾਰ, ਚਾਦਰਾ ਕੁੜਤਾ ਪਿਆ ਗੁਜਰਾ, ਉਹ ਉਹ ਦੇ ਦੀ ਮੈਨੂੰ, ਕੱਢ ਦੂੰ ਡਿੱਕੇ।
ਹੈਂ? ਹਾਂ,
ਹਾਂ,
ਅੱਛਾ,
ਹਾਂ,
ਮੰਗ ਕੇ ਪਾਏਗਾ।
ਕੋਈ ਨਹੀਂ।
ਉਹ ਆਪਦਾ ਪਰਿਵਾਰ ਆ, ਰਿਸ਼ਤੇਦਾਰੀ ਆ।
ਦੇ ਦੂਗਾ। ਚੱਲ ਚੱਲ ਯਾਰ, ਚੱਲ ਕੇ ਚਾਹ ਪੀ ਲੈਣ ਦਾ ਉਹਦਾ।
ਚੱਲਦੇ ਆਂ, ਚੱਲਦੇ ਆਂ।
ਐਂ ਕਦੋਂ ਪੀਂਘ ਪਾਉਣਾ ਨਾ ਚਾਹ ਤੇ ਯਾਰ।
ਆਏ ਨਾ ਬਣ ਕੇ ਆ ਜੀ, ਅਗਲਾ ਵਧਾਈ ਲੈਣ ਆਇਆ।
ਨਾ ਨਾ, ਵਾਹ ਓ ਤੇਰੇ ਮੁੱਛਦਾਰੀ ਬਣਵਾ ਕੇ।
ਹਾਂ, ਬਣਵਾ ਕੇ।
ਆ ਬੋਕੀ ਜਿਹਾ ਖੜਕਾ ਨਾ ਕਿ ਨਲਕਾ ਲਾਈ ਜਾਂਦੇ ਹੋ?
ਕਿਹੜਾ ਨਲਕਾ ਨੇ? ਕਿਉਂ ਭਕਾਈ ਮਰੀ ਆ ਯਾਰ?
ਆ ਠੱਪ ਠੱਪ ਜੇ ਐਂ ਜਿਹਾ ਹੁੰਦੀ ਹੈ ਇੱਧਰ ਕਿ ਨਹੀਂ?
ਹੈਂ?
ਇੱਧਰ ਐਂ
ਤੇ ਮੈਨੂੰ ਤਾਂ ਸੁਣਦੀ ਨਹੀਂ।
ਕਿ ਮਾਛੜ ਤੂੜੀ ਪਾਈ ਜਾਂਦਾ।
ਤੂੜੀ ਪਾਈ ਜਾਂਦਾ।
ਉਹ ਨਹੀਂ ਲੈਂਦਾ ਬੜਾ ਅੜਬ ਬੜਾ ਕਾਨ, ਉਹ ਨਹੀਂ ਲੈਂਦਾ ਦੇਖਿਆ।
ਕਿਉਂ ਭਕਾਈ ਮਾਰੀ ਜਾਂਦਾ ਲੈ? ਯਾਰ ਤੂੰ ਕੀ ਲੈਣਾ, ਅਗਲਾ ਦੇਣੇ ਲਵੇ ਜਰਾ ਹੋਰ।
ਚੱਲ ਆਪਾਂ ਆਪਾਂ ਤਾਂ ਗੱਲ ਕਰਦਾ, ਨਲਕਾ ਲਾਉਂਦੇ ਹੋਵੋਗੇ ਹੈਂ?
ਤੇਰੀ ਭੈਣ ਦਾ ਫੁੱਦਾ ਲਾਉਣੇ ਆ।
ਚੱਲੀਏ ਪਾਲਿਆ ਫਿਰ।
ਚੱਲ ਚੱਲ, ਨਸ਼ਾ ਦੱਸ ਤੈਨੂੰ ਕਿਵੇਂ ਕਰ।
ਸਾਈਕਲ ਪੁੱਛ ਬਾਈ ਨੂੰ, ਰਿਸ਼ਤੇਦਾਰਾ ਸਾਈਕਲ ਦੇ ਯਾਰ,
ਹਾਂ ਭਰਾਵਾ, ਸਾਈਕਲ ਮੋੜ ਜੀ।
ਉਹ ਨਸ਼ਾ ਦੱਸ।
ਪੈਸੇ ਫੜ ਲੈ, ਨਸ਼ਾ ਨਸ਼ਾ ਫੜ।
ਲਿਆ ਲਿਆ ਬਾਬਾ, ਪੈਸੇ ਫੜਾ, ਪੈਸੇ ਫੜਾ।
ਹੈਂ?
ਫੁੱਫੜ ਲੱਗਦਾ ਤੇਰਾ ਬਾਬਾ ਕੀ ਹੁਣ ਜਦੋਂ
ਉਹ
ਪੈਸੇ ਉਧਰ ਪਏ ਆ ਬਟੂਆ।
ਲਿਆ ਜੀ ਪੈ ਗਈ ਬਾਈ, ਨਾਲੇ ਫੜਾਇਆ ਨਸ਼ਾ ਗਾਹਾਂ ਨੂੰ, ਪੈਸੇ ਫੜ ਲਈ ਬੋਚ ਕੇ
ਚੱਕ ਲਿਆ ਫੜਾ, ਚੱਕ ਲਿਆ।
ਲਿਆ, ਮੈਂ ਚੋਂ ਕੱਢ ਲੂੰ ਕਿਲੋ।
ਨਾ ਨਾ, ਮੈਂ ਫੜਾ ਕੇ ਆਉਂ।
ਆ ਆਪੇ ਨਾਲ ਜਾਊ, ਦੇਖਾ ਜੀ ਨਾਲ ਵਗ ਜਾ।
ਹਾਂ, ਤੋਲ ਕੇ ਫੜਾ ਕੇ ਆਵਾਂ।
ਨਾਲੇ ਐਂ ਕਰੀ, ਮਾਸੀ ਨੂੰ ਕਿਹਾ ਕਿ ਚੰਦ ਆ ਚੰਗਾ।
ਚੰਗਾ।
ਆ ਬੋਲ।
ਕਿਉਂ ਭੈਣ ਦਾ ਲੰਨਾ, ਕੌਣ ਤੇਰੀ ਬੁੰਡ
ਮੈਂ ਤਾਂ
ਉਹ ਜਾਣੇ ਅਸੀਂ ਤਾਂ ਯਾਰ।
ਮਾਰਦਾ ਹੈ?
ਮੈਂ ਤਾਂ ਘਰ ਜਾਣਦੀ ਨੀ, ਮੈਂ ਤਾਂ ਇਹਦੇ ਨਾਲ ਜਾਣਾ।
ਜਾਨੇ। ਓਏ ਆ ਜਾ ਸ਼ੇਰਾ, ਕਿਉਂ ਭਕਾਈ ਮਾਰੀ ਐ?
ਚੱਲ ਚੱਲ,
ਚੱਲ ਫੜਾਇਆ, ਪੈਸੇ ਗਏ ਲਈ ਬਲੌਟੀ ਜੇ ਰੱਖਦਾ ਹੈ।
ਚੰਗਾ। ਹਾਂ ਨਾ, ਕੋਈ ਨਾ।
ਪੰਜ ਡਾਲਰ ਨੇ ਰੁਪਈਏ ਪਤਾ ਨਹੀਂ ਦੇਊ ਕਿ ਨਾ, ਲੰਗੜਾ ਬੋਕ।
ਲੈ ਬਾਬਾ ਓਏ।
ਗਿਣ ਲੈ ਪੈਸੇ।
ਹਾਂ ਭਾਈ, ਪੈਸੇ ਭਾਵੇਂ ਆਪਦੇ ਗਿਣ ਲਾ, ਤਸੱਲੀ ਕਰ ਲਾ।
ਹਾਂ ਹਾਂ,
ਮਾਂ ਬਸ ਇੱਕੋ ਹੀ ਗੱਲ, ਬਸ ਠੀਕ ਹੈ,
ਆ ਹੈਗੇ ਆ ਪੈਸੇ।
ਹਾਂ, ਮੇਰੀ ਗੱਲ ਸੁਣ ਲਾ, ਜੇ ਨਸ਼ਾ ਮਾੜਾ ਹੋਇਆ ਮੈਂ ਰੁਪਈਏ ਪੁੱਠੇ ਮੜਵਾਊਂ।
ਇੱਕੋ ਹੀ ਗੱਲ ਆ। ਹੈਂ? ਨਾ ਆ ਚਾਹ ਹੱਥ ਚ ਯਾਰ ਤੈਨੂੰ ਉਹ ਗੱਲ ਆ ਹੁਣ ਤੇ
ਕੀ ਬਿੰਦ ਕੋ ਪਿੱਛੋਂ ਚਾਹ ਕਰ ਦਿੰਨਾ।
ਉਹ ਨਸ਼ਾ ਤਾਂ ਮਾੜਾ ਆਉਂਦਾ ਹੀ ਨਹੀਂ ਬਾਬਾ।
ਗੱਲ ਹਾਂ।
ਨਾ ਮਾੜੀ ਚੀਜ਼ ਜਦੋਂ ਆਪ ਖਾਂਦੇ ਆ ਯਾਰ,
ਹਾਂ, ਪੱਕੇ ਬੰਦੇ ਕੋਲੋਂ ਲਿਆਉਣੇ ਆ। ਹਾਂ,
ਅੱਛਾ, ਆ ਪਰਾਂ ਹੋ ਯਾਰ, ਇੱਥੇ ਘੜੀ ਪਈ ਸੀ, ਮੈਂ ਟਾਈਮ ਦੇਖਣਾ।
ਫਿਰ ਮਾੜਾ ਥੋੜੇ ਜਿਹੇ ਮਾਮਲੀ ਤੋਂ ਹੀ ਪਾਪ। ਕਿੱਥੇ ਦੇਖ ਲੈ ਭਾਈ ਆਪਦਾ
ਮਤਲਬ ਪਵਾ ਤਾਂ।
ਕੋਈ ਆਪਾਂ ਹੀ ਚੱਲ ਨਾ ਨੰਗ ਚੱਲ।
ਉਹ ਚਾਹ ਡਲਵਾਏਗਾ ਕੀ?
ਘੜੀ ਕਿੱਧਰ ਗਈ ਯਾਰ? ਇੱਥੇ ਘੜੀ ਪਈ ਸੀ ਮੇਰੀ।
ਘੜੀ ਮਾਛੜ ਵਰਗਾ ਨਾ ਲੈ ਗਿਆ ਹੋਵੇ ਬੰਨ ਕੇ।
ਮਾਸੜ ਇੱਥੇ ਕੀ ਲੈਣ ਆ ਗਿਆ?
ਮੈਂ ਕਿਹਾ ਹੁਣ ਕਈ ਵਾਰੀ ਆਪਾਂ ਤਾਂ ਭਰਾਵਾ ਤਲਾਸ਼ੀ ਲੈ ਯਾਰ ਫਿਰ ਬਾਦਲ ਆਈ ਜਾਂਦੇ ਮੈਂ ਯਾਰ।
ਤੇ ਬੈਠੇ ਹੀ ਇੱਥੇ ਤੂੰ ਐ। ਤਲਾਸ਼ੀ ਦੇ ਭਰਾਵਾ।
ਚਾਹ ਪੀ ਲਿਆ, ਮੈਂ ਤਲਾਸ਼ੀ ਲੈ ਲਈ। ਚੱਲ ਚੰਗਾ ਫਿਰ ਬਾਈ, ਹੈਂ।
ਹਾਂ, ਤਾਂ ਖੜਾ ਹੋ, ਤਲਾਸ਼ੀ ਦੇ ਭਰਾਵਾ ਮੈਨੂੰ।
ਤਲਾਸ਼ੀ ਕਾਹਦੀ ਜੇਬ ਹੀ ਹੈ ਨਹੀਂ ਕੋਈ ਮੇਰੇ।
ਨਾ ਭਰਾਵਾ, 2500 ਦੀ ਘੜੀ ਐ ਮੇਰੀ।
ਤੈਨੂੰ ਆਉਂਦਾ ਮੈਂ ਕੁੜੀਆਂ ਵਾਲੀ ਮੇਲੇ ਤੋਂ ਘੜੀ ਲਿਆ ਦੂੰ ਬਸ।
ਕੋਈ ਮੇਲੇ ਵਾਲੀ ਘੜੀ ਆ ਉਹ?
ਹੋਰ ਕਿੱਡੀ ਕੁ ਸੀ?
ਮੁੰਡੇ ਨੇ ਬਾਹਰੋਂ ਭੇਜੀ ਐ, ਮੇਲੇ ਤੋਂ ਲਿਆ ਦੂੰ।
ਚੱਲ ਚੰਗਾ ਫਿਰ ਬਾਈ, ਹੈਂ।
ਹਾਂ, ਆ ਖੜਾ।
ਸਾਈਕਲ ਦੇ ਸਾਨੂੰ ਯਾਰ।
ਅੱਛਾ, ਇੱਕ ਪਹਿਲਾਂ ਭਰਾਵਾ ਘੜੀ ਦਿਓ ਮੇਰੀ, ਮੈਂ ਤਾਂ ਫੇਰ ਖੜਾ ਹੋ ਫਿਰ।
ਘੜੀ ਯਾਰ ਤਲਾਸ਼ੀ ਲੈ ਲੈ। ਐਵੇਂ ਕੋਈ ਉੱਤੋਂ ਦੀ ਪਈ ਜਾਂਦਾ ਤੂੰ ਯਾਰ।
ਉੱਤੋਂ ਦੀ ਪਈ ਜਾਂਦਾ।
ਅਸੀਂ ਕੋਈ ਨੰਗ
ਤਾਂ ਹੀ ਤਾਂ ਕਿਸੇ ਨੂੰ ਘਰੇ ਨਹੀਂ ਵੜਨ ਦਿੰਦਾ।
ਲੈ ਬਸ ਜੇ।
ਇਹਨੂੰ ਤਾਂ ਚੜਾ ਲਾ, ਕਿਉਂ ਬੇਇੱਜ਼ਤੀਆਂ ਕਰਾਉਣਾ ਹੈ?
ਮੇਰੇ ਯਾਰ।
ਮਗਰੋਂ ਨੰਗਾ ਹੋਈ ਜਾਂਦਾ।
ਨਹੀਂ ਨਹੀਂ, ਜੇ ਕੋਈ ਜੇਬ ਆ ਫਰੋਲ ਲੈ ਬਸ। ਲੈ, ਹੈ ਕਿਤੇ?
ਇਹਦੇ ਤਾਂ ਨਹੀਂ ਜੇਬ ਕਿਤੇ।
ਇੱਥੇ ਆ।
ਕੀ ਇੱਥੇ ਸਾਲਾ?
ਨਹੀਂ, ਮੈਂ ਕਿਹਾ ਇੱਥੇ ਜੇਬ ਹੈ ਨਹੀਂ ਮੇਰੇ, ਕਈਆਂ ਦੇ ਹੁੰਦੀ ਆ। ਜਦ ਮੂਕਿਆਂ ਚ ਪਾਉਂ ਯਾਰ ਮੈਂ।
ਮੈਂ ਚੱਲ ਉਹਦੀ ਤਸੱਲੀ ਲੈਣਾ ਨਾਲ।
ਉਹ ਤਾਂ ਬੰਦਾ ਇੱਕ ਗੱਲ ਦੱਸ ਰਿਹਾ, ਜੇ ਮੈਂ ਗਲਤੀ ਕਰ ਦਿਆਂ, ਉਹ ਨਹੀਂ ਇਸ ਗੱਲੋਂ, ਨਾ, ਨਾ।
ਕੋਈ ਨੀ, ਮੈਂ ਚੱਲ ਯਾਰ, ਮੈਂ ਤਲਾਸ਼ੀ ਲਊਂ ਭਰਾਵਾ।
ਉਹ ਬੰਦਾ, ਮੈਂ ਨਹੀਂ ਭਰਾਵਾ ਤੇ ਨੇੜੇ ਲੱਗਾ ਮੇਰੀ ਬੇਇੱਜ਼ਤੀ ਕਰੂ ਅਗਲਾ, ਕੋਈ ਤੇਰੇ ਰਿਸ਼ਤੇਦਾਰ ਦੇ ਕਰਤੀ।
ਮੈਂ ਘੜੀ ਭੈਣ ਜੋ ਉਹਨੂੰ ਚੱਕੀ ਐ।
ਕਿਹੜੀ ਘੜੀ ਚੱਕ ਲਈ ਯਾਰ,
ਚੱਕ ਲਈ।
ਆ ਜਾਣਾ ਬਾਬਾ ਯਾਰ।
ਓਏ ਆ ਗਏ, ਸਾਈਕਲ ਲੈ ਲਈਏ ਸਾਈਕਲ।
ਸਾਈਕਲ ਇੱਥੇ ਲਿਆ ਦੂੰ।
ਇਹਨੂੰ ਉਰਾਂ ਕਰ ਮੁੰਡੇ ਨੂੰ।
ਕਿਹੜਾ ਯਾਰ ਬੇਇੱਜ਼ਤੀ
ਮੈਂ ਉਹੀ ਗੱਲ ਯਾਰ।
ਮੇਰੀ ਲਿਆ।
ਤਲਾਸ਼ੀ ਲੈਂਦਾ ਹੈ।
ਤੂੰ ਨਾ ਹੋ ਯਾਰ, ਮੇਰੀ ਘੜੀ ਹੈ ਨਹੀਂ ਉੱਥੇ।
ਓ ਯਾਰ ਫਿਰ ਐਵੇਂ ਯਾਰ, ਲੈ ਲੈ ਲੈ, ਬਸ ਤਲਾਸ਼ੀ ਦੇ ਦੇ ਯਾਰ।
ਨਾ, ਮੈਂ ਦਿੰਦੀ ਨਹੀਂ ਯਾਰ।
ਮੈਨੂੰ ਫੜਾ ਦੇ। ਮੈਨੂੰ ਲੈ ਲੈ ਬਸ।
ਆਏ ਕਿਉਂ ਕਰੀ ਜਾਂਦਾ ਯਾਰ ਤੂੰ?
ਤਲਾਸ਼ੀ ਲੈ ਲੈ।
ਖੜ ਜਾ ਯਾਰ।
ਲੈ ਬਸ ਮੈਂ ਫਰੋਲ ਮੈਂ ਫਰੋਲ ਯਾਰ, ਚੱਲ ਭਾਈ ਕਰ।
ਉਹ ਨਹੀਂ ਕੁਛ ਹੈ। ਉਹ ਨਹੀਂ ਕੁਛ ਹੈਗਾ।
ਹੈ ਫਿਰ।
ਆ ਤੇਰੀ ਭੈਣ ਦਾ ਖੁਦਾ ਕੀ ਹੈ?
ਓਏ ਇਹ ਤਾਂ ਇਹਦੇ
ਹੈ ਫਿਰ ਭੈਣ ਚੋਦਾ ਬੇਇੱਜ਼ਤੀਆਂ ਕਰਾਈ ਜਾਂਦਾ ਮੇਰੀਆਂ ਓਏ। ਮੈਂ ਤੈਨੂੰ
ਖੜ।
ਓਏ ਇਹ ਤਾਂ ਹੱਥ ਚ ਲਈ ਬੈਠੇ, ਮੈਂ ਕੀ ਦੇ ਦੀ ਯਾਰ।
ਐਦੂੰ ਮੁੜ ਕੇ ਇਹੋ ਜਿਹਾ ਕੰਮ ਕਰੀ।
ਬਸ ਯਾਰ ਬਾਬਾ, ਗਵਾ ਤੀ ਨਾ ਕੁੱਟ।
ਆ ਤੇਰੀ ਭੈਣ ਦਾ ਫੁੱਦਾ ਹੈ।
ਓਏ ਇਹ ਬਾਬਾ ਪਤਾ ਕੀ ਹੋ ਗਿਆ?
ਮੈਨੂੰ ਨਹੀਂ ਪਤਾ ਸੀ ਇਹ ਬੰਦਾ ਮੈਂ ਨਹੀਂ ਨਾਲ ਲਿਆਉਂਦਾ।
ਹਾਂ, ਨਾਲ ਨਹੀਂ ਲਿਆਉਂਦਾ। ਤੂੰ ਹੱਥ 'ਚ ਲਈ ਬੈਠਾ ਸੀ।
ਕਾਹਨੂੰ ਯਾਰ?
ਇਹ ਚੱਕੀ ਹੈ।
ਓਏ ਹੱਥ 'ਚ ਲਈ ਬੈਠੇ, ਮੈਂ ਕੀ ਦੇ ਦੀ ਯਾਰ।
ਹਾਂ, ਮੈਨੂੰ ਪਤਾ ਹੀ ਸੀ ਤੇਰੀ ਕਰਤੂਤ ਦਾ।
ਮੈਂ ਭਾਵੇਂ ਦੀ ਛਾਉਣਾ ਪਿਆ ਵੇ, ਛਾਉਣੇ ਦੇ ਹੱਥ ਨਹੀਂ ਲਾਉਂਦਾ, ਮਰੀ ਜੰਨਾ।
ਦੇਖ।
ਇਹ ਤਾਂ ਫਿਰ ਮਾੜੀ ਗੱਲ ਹੈ। ਓਏ ਸਾਈਕਲ ਤਾਂ ਲੈ।
ਮੈਂ ਨਹੀਂ ਦਿੰਦਾ ਸਾਈਕਲ, ਜਾਓ ਯਾਰ ਆਪਦਾ।
ਬਸ ਯਾਰ।
ਰਿਸ਼ਤੇਦਾਰ ਮੰਨਿਆ ਕਰ ਯਾਰ।
ਮੰਨਿਆ ਕਰ।
ਇਹ ਤਾਂ ਇਹਦੀ ਗਲਤੀ ਹੈ, ਦੇਖੋ ਆਪਾਂ
ਗਾਂਹ ਨੂੰ ਨਾ ਨੂੰ ਨਾਲ ਲਿਆਈਂ ਭਰਾਵਾ।
ਲੈ ਸਾਈਕਲ ਕਹਿ ਮਾਸੀ ਨੂੰ ਮਾੜਾ ਜਿਹਾ।
ਕੀ ਮਾਸੀ ਨੂੰ ਕਹਿ, ਮੈਂ ਲਿਆ ਦੇਣਾ, ਇੱਥੇ ਖੜ ਜਾ। ਮੈਂ ਨਹੀਂ ਘਰੇ ਉਧਰ ਵੜਨ ਦਿੰਦਾ।
ਬੈਠੇ ਆ ਯਾਰ।
ਇੱਥੇ ਖੜ ਜਾਓ।
ਓਏ ਚੱਲ ਦੇ, ਉਹ ਗੱਲ ਤਾਂ ਸੁਣ, ਮੰਨਿਆ ਤਾਂ ਕਰ। ਓਏ ਤੂੰ ਗੱਲ ਤਾਂ ਸੁਣ ਯਾਰ, ਐਂ ਕਰ।
ਬਸ ਯਾਰ ਮੈਂ
ਓਏ ਹਾਂ, ਗੱਲ ਉਹ ਕਈ ਵਾਰੀ ਗੱਲ ਟਾਲਣੀ ਪੈਂਦੀ ਆ।
ਕੀ ਟਾਲਣੀ ਪੈਂਦੀ ਆ ਯਾਰ?
ਓਏ ਐਂ ਹੁੰਦਾ ਇਹ, ਆਪਾਂ ਮੇਰਾ ਫਰਕ ਆ, ਤੇਰੀ ਗੱਲ ਦਾ ਕੁਛ ਹੋਰ ਆ।
ਤੂੰ ਚੱਕੀ ਤੂੰ ਬੰਦੇ ਮੇਰੇ ਪਵਾਤੀਆਂ ਬਿਨਾਂ ਗੱਲ ਤੂੰ ਨਾ ਬੇਇੱਜ਼ਤੀ ਕਰਵਾਤੀ ਯਾਰ।
ਕਾਹਨੂੰ ਤੇ ਤੈਨੂੰ ਕਿਹੜਾ ਜਾਣਦਾ ਯਾਰ?
ਜਾਣਦਾ ਨਾਲੇ ਹੋਰ। ਫਿਰ ਤੂੰ ਇਹੋ ਜਿਹੀਆਂ ਬਹਿਬਤਾਂ ਕਿਉਂ ਕਰਦਾ ਹੁੰਦਾ ਯਾਰ?
ਮੈਨੂੰ ਉਹਨੇ ਟਾਈਮ ਦੇਖਣ ਨੂੰ ਯਾਦ ਆ ਗਈ ਗੱਲ ਯਾਰ।
ਬਸ ਯਾਰ ਮੈਂ ਨਹੀਂ ਆ ਜਿਹੜਾ ਅੱਧਾ ਕਿਲੋ ਹੈਗਾ।
ਗੱਲ ਤਾਂ ਮੈਂ ਤੈਨੂੰ ਦੱਸ, ਜਿਹੜਾ ਤੇਰਾ ਰੱਖਾਂ ਮੈਂ ਸਾਰਾ ਲਾ, ਆਪਾਂ ਲਈ ਚੱਲਦੇ ਆਂ ਸਾਈਕਲ। ਲੌੜੇ ਤੇ ਵੱਜੇ ਮੋੜਦੇ ਨਹੀਂ, ਗਹਿਣੇ ਧਰ ਕੇ ਭੁੱਕੀ ਲਿਆ ਮੈਂ।
ਤੂੰ ਸਾਈਕਲ ਦਾ ਕੀ ਵੱਟਿਆ ਜਾਊ ਯਾਰ, 2000 ਦਾ ਸਾਈਕਲ ਟੁੱਟਿਆ ਯਾਰ।
2000 ਥੋੜਾ, ਅੱਧੀ ਕਿਲੋ ਆਊ। ਵਾਹ ਓਏ ਰਿਸ਼ਤੇਦਾਰ ਆਹ।
ਐਂ ਕਰ।
ਹਾਂ।
ਖੜ, ਇਹਦੇ ਸਮਾਨ ਗਿਣ ਲਾ, ਕੱਲ ਨੂੰ ਆਖੇ ਹੈ ਨਹੀਂ ਸੀ।
ਆਏਂ।
ਨਾ ਨਾ ਘੜੀ ਆਈ ਪੰਗੂ। ਆ ਦੇਖ।
ਕਮਾਲ ਹੀ ਕਰੀ ਜਾਂਦਾ ਯਾਰ।
ਦੋ ਪੈਡਲ ਆ ਇਹਦੇ।
ਹਾਂ।
ਜਿੰਦਾ ਲੱਗਿਆ।
ਅੱਛਾ।
ਆ ਮਗਰ ਕਾਠੀ ਐ, ਆ ਸਟੈਂਡ ਐ।
ਤੈਨੂੰ ਨਾ ਧੋ ਧਾ ਕੇ ਤੇਲ ਲਾ ਕੇ ਐਂ ਬਣਾ ਕੇ
ਬੈ ਮੇਰਾ ਤਾਂ ਇਹੀ ਮੋੜ ਦੀ ਲੋੜ ਨਹੀਂ ਧੋਣ ਦੀ।
ਆਹ, ਪੈਂਚਰ ਆ, ਪੈਂਚਰ ਆ।
ਘੱਟ ਖਾ ਲਿਆ ਕਰੋ। ਪੈਂਚਰ ਐ, ਤੂੰ ਪੈਂਚਰ ਹੋ ਰਿਹਾ ਹੈ।
ਅੱਛਾ, ਮੈਂ ਕਿਹਾ ਕਿਤੇ ਬਾਹਰ ਨਿਕਲ ਗਿਆ।
ਬਾਹਰ ਨਿਕਲ ਗਈ।
ਚੰਗਾ ਫਿਰ ਭਾਈ ਰਿਸ਼ਤੇਦਾਰ ਹੈ।
ਹਾਂ ਚੰਗਾ, ਸ਼ਾਬਾਸ਼ ਏ।
ਪਿੰਡ ਆਈਂ ਤਾਈ ਗੇਬਾ ਵਾਲਾ ਕਰ ਦਿਆ, ਚੰਗਾ।
ਕੋਈ ਨਹੀਂ ਆਉਂਗਾ।
ਆਹੋ ਤੇਰੇ ਬੱਲੇ ਬਾਪ।
ਹਾਂ, ਸ਼ਾਬਾਸ਼ ਏ।
ਆਏ ਜੋ।
ਲੈ ਜਾ ਇਹਨੂੰ। ਕੱਪੜੇ ਤਾਂ ਕੰਜਰ ਦੇ ਚੱਜ ਦੇ ਪਾ ਲਓ।
ਓ ਅਸੀਂ ਬਸ ਖੇਤੋਂ ਹੀ ਆ ਗਏ।
ਆ ਗਏ ਖੇਤੋਂ।
ਲੈ ਆ ਓਏ ਪਾਲਿਆ।
ਬਸ ਯਾਰ ਮੈਂ ਨਹੀਂ।
ਓ ਮੰਨਿਆ ਤਾਂ ਕਰ ਯਾਰ, ਐਂ ਤੂੰ ਫਿਰ ਉਹੀ ਗੱਲ ਕਰਾਤੀ ਨਾ, ਬੰਦਾ ਲੁਕ ਲੜਵਾਤਾ।
ਤੇ ਘੜੀ ਭੈਣ ਜੋ ਗੱਲ ਕਿਉਂ ਨਹੀਂ?
ਕੀ ਘੜੀ ਦੀ ਗੱਲ ਹੈ?
ਹਾਂ।
ਵਾਹ ਓਏ ਤੇਰੇ।
ਇਸੇ ਕੰਮ ਨੂੰ ਆਏ ਸੀ।
ਆ ਜਾ, ਬਹਿ ਜਾ ਯਾਰ।
ਮੈਂ ਤਾਂ ਗੱਲ ਸੁਣ ਲੈ, ਮੈਂ ਫੇਰ ਜਾਊਂ ਤੇਰੇ ਨਾਲ ਜੇ ਇਹ ਦੂਆ ਦੇ ਇਹੀ ਗਲਤੀ ਨਹੀਂ।
ਨਾ, ਮੈਂ ਨਹੀਂ ਕਰਦਾ, ਬਸ ਛੱਡਤੀ ਮੈਂ, ਛੱਡ।
ਬਸ ਯਾਰ।
ਬਸ ਆਪਾਂ ਲੁੱਟ ਖੋਹ ਬੰਦ ਕਰਤੀ ਬਸ।
ਓ ਵਗ ਜਾਓ, ਵਗ ਜਾਓ।
ਬਾਈ ਮੂਹਰੇ ਬਾਈ।
ਚੱਲ।
ਚੱਲ ਗਏ ਹਿੰਮਤ ਨਾਲ, ਲੇਟ ਹੀ ਬਾਹਲੇ ਹੋ ਗਏ ਯਾਰ। ਮਰੀ ਜਾਨਾ ਤੂੰ ਹੱਥ ਪਾ ਕੇ ਪਾਏ।
ਮੈਂ ਤਾਂ ਕਹਿੰਦਾ ਸਿੱਧੀ ਉਧਰ ਹੀ ਮੁੜ ਚੱਲਦੇ ਆ।
ਓਏ ਆਹੋ ਚੱਲ। ਆ ਰਾ ਰਾ ਰਾ, ਮੇਰੇ ਛੋੜ ਜਾ। ਸਾਈਕਲ ਤਾਂ ਗੋਲੀ ਵਰਗਾ ਓਏ।
ਪੂਰਾ।
ਕੰਜਰ ਦਿਆ ਤਾਂ ਨਿਗਾਹ ਹੀ।
ਬਾਬਾ ਮੇਰੀ ਬੇਇੱਜ਼ਤੀ ਕਰਾਤੀ।
ਕਾਹਨੂੰ ਕਰਾਤੀ?
ਬਾਬਾ ਦੋ ਦਿਨ ਯਾਰ ਕਿੱਧਰ ਰਿਹਾ ਤੂੰ?
ਉਹ ਮੈਂ ਤਾਂ ਨਾ ਯਾਰ ਘਰੇ ਮਤਲਬ ਮੈਂ ਕਿਹਾ ਨਹਾ ਧੋ ਅੱਜ ਇੱਕ ਤਾਂ। ਤੇ ਕੱਪੜਾ ਲੀੜਾ ਜਿਹਾ ਬਦਲ ਕੇ, ਮੈਂ ਕਿਹਾ ਉਹਦੇ ਨਹੀਂ ਆਪਣਾ ਪ੍ਰਾਹੁਣਾ ਲਾਂਭਾ ਦਾ ਹੀ ਬੰਤ।
ਹਾਂ, ਹਾਂ, ਹਾਂ।
ਮੈਂ ਬਾਹਲੇ ਬੁਰੇ ਜਿਹੇ ਲੱਗਦੇ ਹੋ।
ਹਾਂ।
ਮੈਂ ਤਾਂ ਮੈਂ ਕਿਹਾ ਮਾੜਾ ਮੋਟਾ ਜਿਹਾ।
ਚਲੋ ਚੰਗੀ ਗੱਲ ਆ, ਨਹਾ ਧੋ ਲਿਆ, ਪਹਿਲਾਂ ਤਾਂ ਬਾਹਲਾ ਬੁਰਾ ਹਾਲ ਹੋ ਰਿਹਾ ਸੀ ਤੇਰਾ।
ਅੱਜ ਜਦੋਂ ਤੂੰ ਤੜਕੇ ਆਇਆ ਮੇਰੇ ਕੋਲੇ, ਬਸ ਉਦੋਂ ਨਹਾ ਕੇ ਹੀ ਹਟਿਆ ਸੀ।
ਠੀਕ ਆ। ਤੂੰ ਤਾਂ ਤੁਰਦੇ ਤੁਰਦੇ ਨਹੀਂ ਬਾਬਾ 2 ਵਜਾ ਤੇ ਯਾਰ।
ਓਏ ਯਾਰ, ਟਾਈਮ ਤਾਂ ਹੁਣ ਲੱਗਦਾ ਹੀ ਆ, ਘਰੋਂ ਨਿਕਲਿਆ ਨਹੀਂ ਜਾਂਦਾ ਹੌਲੀ ਹੌਲੀ।
ਤੇ ਇੱਕ ਬਾਬਾ ਨਸ਼ਾ ਨੁਸ਼ਾ ਜਿਹਾ ਸਾਰਾ?
ਉਹ ਤਾਂ ਲੱਗ ਗਿਆ ਸਾਰਾ। ਵੇਚ ਤਾਂ ਹੁਣ ਬਾਹ ਓਏ।
ਮੇਰੇ ਵਾਲਾ ਕੰਮ ਹੀ ਕੀਤਾ।
ਇੰਨਾ ਮੇਰੇ ਕੋਲੇ ਪੱਕੇ ਗਾਹਕ ਆ ਨਾ ਵੱਡੇ।
ਮੈਂ ਤਾਂ ਆਪ ਮੁਕਾ ਬੈਠਾ।
ਮੈਂ ਤਾਂ ਕੰਜਰ ਦੇ ਹੋਰ।
ਤੂੰ ਪੱਕੇ ਗਾਹਕ ਕਿਹੜੇ ਤੇਰੇ ਕੋਲ? ਪਾਈਆ ਤੇ ਸੀਗਾ, ਉਹ ਮੈਂ ਖਾ ਗਿਆ ਹੋਏਗਾ, ਹੋਰ ਕੀ।
ਖਾਧਾ ਤਾਂ ਮੈਂ ਤੇਰੇ 100 ਗ੍ਰਾਮ ਖਾ ਗਿਆ, ਬਾਹਲਾ ਤਾਂ ਨਹੀਂ।
100 ਗ੍ਰਾਮ ਵਾਲਾ ਤਾਂ ਤੇਰਾ ਮੂੰਹ ਹੀ ਨਹੀਂ ਲੱਗਦਾ, ਵੱਧ ਖਾ ਗਿਆ।
ਮੈਂ ਤਾਂ ਹੈ ਓਏ, ਮੈਂ ਤਾਂ ਤੇਰੇ ਕੋਲੇ ਗੱਲ ਨਹੀਂ ਕਰੀ, ਮੈਂ ਤਾਂ ਹੋਰ ਸਕੀਮ ਬਣਾ ਲਈ।
ਕਿਹੜੀ?
ਮੈਂ ਤਾਂ ਸੱਬਲ ਧਰ ਲਈ ਘਰੋਂ ਰਾਤ।
ਹੂੰ।
ਇੱਕ ਭਰਾਵਾ ਧਰ ਲਿਆ ਰੱਸਾ।
ਹੂੰ।
ਤੇ ਬੰਤ ਵਾਲਾ ਸਾਈਕਲ ਤਾਂ ਦੇਤਾ ਗਹਿਣੇ ਮੈਂ।
ਅੱਛਾ, ਉਹ ਗਹਿਣੇ ਫਿਰ ਆਹ ਕਿਹਦਾ ਲਿਆ?
ਉਹ ਤਾਂ ਗਹਿਣੇ ਦੇਤਾ। ਇਹ ਹੋਰ ਤੋਂ ਲਿਆ, ਇਹ ਉੱਚਾ ਮਾਡਲ ਆ ਥੋੜ੍ਹਾ ਜਿਹਾ ਉਹਦੇ ਨਾਲੋਂ।
ਅੱਛਾ।
ਮਤਲਬ ਵੀ ਉਹ ਰੁਪਈਏ ਕੁਛ ਮੈਂ ਕੋਲੋਂ ਪਾ ਲਏ।
ਹੂੰ।
ਮੈਂ ਕਿਹਾ ਗੱਡੀ ਚੰਗੀ ਹੋਵੇ ਕੋਲੇ।
ਹਾਂ, ਇਹ ਤਾਂ ਜਮਾਂ ਤੇਰੀ ਸਿਰੇ ਵਾਲੀ ਗੱਲ ਹੈ।
ਇਹ ਗੱਲ ਮੰਨਦਾ। ਸਮਾਨ ਕੋਲੇ, ਕੱਲ੍ਹ ਨੂੰ ਨਾਕਾ ਨੂਕਾ।
ਇਹ ਫਿਰ ਲਾਸਾਂ ਲੂਸਾਂ ਜਿਹੀਆਂ ਕਾਹਦੇ ਵਾਸਤੇ ਰੱਖੀ ਫਿਰਦਾ?
ਸਕੀਮ ਲਾਈ ਆ ਯਾਰ।
ਅੱਛਾ।
ਨਾਕਾ ਨੂਕਾ ਲੱਗਿਆ, ਅਗਲਾ ਕਹਿੰਦਾ ਟੱਟੀਆਂ ਪੱਟਣ ਵਾਲੇ ਆ।
ਆਹ ਗੱਲ ਬਾਬਾ ਤੇਰੀ ਜਮਾਂ ਸਹੀ ਆ, ਸਕੀਮ ਪੂਰੀ।
ਮੰਨ ਗਿਆ ਨਾ? ਨਾਲੇ ਤੂੰ ਐਂ ਲਾ ਲੈ, ਕਿਸੇ ਵੇਲੇ ਵਿਹਲੇ ਨੇ 10 ਰੁਪਈਏ ਕੁਛ
ਜਮਾਂ, ਹਾਂ, ਆਹ ਤਾਂ ਜਮਾਂ ਸਿਰੇ ਹੀ ਕਰ ਗਿਆ ਬਾਬਾ ਓਏ।
ਲੈ, ਸਾਨੂੰ ਸਾਰੇ ਹੀ ਪਤਾ, ਉਮਰ ਹੀ ਲੰਘ ਗਈ। ਇੱਥੇ ਨਾ।
ਹੁਣ ਆਪਾਂ ਉੱਥੇ ਹੀ ਚੱਲਾਂਗੇ ਜਿਹਦੇ ਕੋਲ ਜਾਂਦੇ ਹੁੰਦੇ ਆ।
ਨਾ, ਨਾ। ਇੱਥੇ ਉਹ ਸੀ ਮੇਰੀ ਮਾਸੀ ਗਿਆਲੋ।
ਹਾਂ।
ਗਿਆਲੋ ਦੇ ਗਾਹਾਂ ਪੋਤੇ ਨੇ।
ਹਾਂ।
ਵਧੀਆ ਆਪਣੇ ਵਰਤ ਵਰਤੇਵਾ।
ਅੱਛਾ।
ਹਾਂ, ਮਾਸੀ ਤਾਂ ਹੈ ਨਹੀਂ ਗਿਆਲੋ ਹੁਣ।
ਠੀਕ ਆ।
ਮੈਂ ਕਿਹਾ ਚੱਲ ਮਿਲ ਚੱਲ ਇੱਧਰ।
ਚੱਲ ਆ ਜਾ, ਮਿਲ ਚੱਲਦੇ ਨੇ, ਚਾਹ ਪਾਣੀ ਪੀ ਚੱਲਾਂਗੇ।
ਹਾਂ, ਚਾਹ ਪਾਣੀ ਪੀ ਲਾਂਗੇ।
ਹਾਂ।
ਹੁਣ ਤੇ ਯਾਰ ਰਿਸ਼ਤੇਦਾਰੀ ਤਾਂ ਆਏ ਜਾਏ ਤੋਂ ਕਿ ਨਹੀਂ?
ਹਾਂ।
ਹਾਂ, ਸ਼ਕੀਰੀ ਤਾਂ ਵਰਤੇਵੇ ਦੀ ਆ ਭਾਈ।
ਵਰਤੇਵੇ ਦੀ।
ਹੈਂ?
ਮਤਲਬ ਕਈ ਸਾਲਾਂ ਤੋਂ ਗੇੜਾ ਮਾਰਿਆ ਹੋਊ ਤੂੰ ਇਹਦੇ
ਮੈਨੂੰ ਇੱਥੇ ਤਾਂ ਮਤਲਬ ਕੁੰਨੂ ਚਿਰ ਹੋ ਗਿਆ ਯਾਰ, ਹੋ ਗਏ ਹੋਣਗੇ 4 ਵਰ੍ਹੇ।
4 ਸਾਲ?
ਹਾਂ।
ਫਿਰ ਬੜਾ ਵਰਤਦਾ, ਨਾਲੇ ਕਹਿੰਦਾ ਵਰਤ
ਬਸ ਆਈ ਨਹੀਂ ਗਾ, ਮੁੰਡੇ ਤਾਂ ਜਾਂਦੇ ਆਉਂਦੇ ਰਹਿੰਦੇ ਆ। ਸਾਈਕਲ ਤਾਂ ਇੱਥੇ ਹੀ ਲਾ ਰਹੀ ਆ।
ਇੱਥੇ ਲਾ ਦੇ, ਸਟੈਂਡ ਤੇ ਲਾ ਬਾਬਾ ਓਏ।
ਆ ਦੇਖ ਲੈ, ਕੋਠੀ ਪਈ ਰੜਕ ਕੱਢਤੀ, ਜਾਇਦਾਦ ਵਾਲੀ ਆ।
ਅੱਛਾ।
ਰਾਜਸਥਾਨ ਦੀ ਜ਼ਮੀਨ ਆ।
ਇਹਨਾਂ ਦੀ?
ਲੈ ਵਾਹ ਓਏ ਤੇਰੇ।
ਤੇਰੇ ਕੋਲੇ ਵੀ ਮਤਲਬ ਸੀਗੀ ਰਾਜਸਥਾਨ ਵਾਲੀ?
ਮੈਂ ਤਾਂ ਫਿਰ ਉਦੋਂ ਚੱਕ ਨਾ, ਨਾ।
ਮਾਰ ਕੋਈ ਵੀ ਕੁੱਤਾ ਕੱਤਾ ਹੁੰਦਾ। ਨਾ, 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 ਕੋਈ ਚਾਰ
ਘਰੇ ਜਵਾਨਾ।
ਓ ਕੌਣ?
ਚਾਂਦਾ ਮੈਂ ਤਾਂ ਬਾਂਦਰਾ ਘਰੇ ਹੋ।
ਹਾਂ।
ਆ ਜਾ, ਆ ਬਾ, ਓ ਸ਼ੇਰਾ।
ਕੀ ਹਾਲ ਆ ਤਾਇਆ?
ਬੱਲੇ, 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 ਸਤਿ ਸ੍ਰੀ ਅਕਾਲ।
ਬੜੇ ਦਿਨਾਂ ਤੋਂ ਗੇੜਾ ਮਾਰਿਆ।
ਹੋਰ ਬਾਈ?
ਮੈਂ ਤਾਂ ਬਸ ਯਾਰ ਗਾਂਹ ਦੀ ਗਾਂਹ ਕੰਮਾਂ ਧੰਦਿਆਂ ਜੀ। ਹੋਰ ਠੀਕ ਆ ਸਾਰੇ?
ਵਧੀਆ।
ਵਧੀਆ ਤਾਇਆ, ਕਾਇਮ ਆ ਸਿਹਤਾਂ?
ਵਧੀਆ, ਵਧੀਆ। ਕੰਜਰ ਦਾ ਤਾਂ ਮਨਾ ਬਣਾ ਲਿਆ ਬਾਹਲਾ ਉੱਚਾ।
ਹੋਰ ਵਧੀਆ ਲੱਗਿਆ ਘਰ ਆਪਣਾ?
ਮੈਂ ਕਿਹਾ ਰੜਕੀ ਕਰਤੀ।
ਤੂੰ ਤਾਂ ਪੁਰਾਣੇ ਘਰ ਚ ਆਇਆ ਹੋਇਆ।
ਆ ਜਾਓ, ਬਹਿ ਜਾਓ।
ਆ ਜਾ, ਬਹਿ ਜਾਓ ਭਲਿਆ।
ਐ ਲੰਗ ਜਾ ਮਾਰਦਾ ਹੈ।
ਬਹਿ ਜਾ, ਬਹਿ ਜਾ ਬਾਬਾ।
ਪੁੱਛ ਨਾ ਭਰਾਵਾ, ਮੈਂ ਤਾਂ ਡਾਊਨ ਹੋ ਗਿਆ।
ਅੱਛਾ।
ਬਹਿ ਜਾ। ਤੇ ਕਰਾਂ ਲੱਤਾਂ ਸਿੱਧੀਆਂ?
ਬਾਦਸ਼ਾਹ, ਲੱਤਾਂ ਕੰਜਰ ਦੇ ਬੁੜੀ ਦੀਆਂ ਚੱਕੀ।
ਕਿੰਨਾ ਤਗੜਾ ਹੁੰਦਾ ਸੀ ਨਾ ਤਾਇਆ ਤੂੰ ਓਏ।
ਹੁਣ ਤਾਂ ਡਾਊਨ ਪੈ ਗਏ ਭਰਾਵਾ।
ਨਸ਼ੇ ਨੇ ਗਾਲਤਾ।
ਆ
ਘੋੜੀ ਕਰਤਾ।
ਹੋਈ ਜਾਂਦਾ ਤੇਰਾ।
ਉਹ ਕੋਈ ਨਹੀਂ, ਖੋ ਜਾ।
ਲਾਈਵ ਹੋ ਗਿਆ।
ਖੋ ਜਾ।
ਕੋਈ ਨਾ, ਕੋਈ ਨਾ।
ਐ ਵਿਚਾਲੇ।
ਹੋਰ ਘਰੇ ਦਾ ਸੁੱਖ ਸ਼ਾਂਤੀ ਆ?
ਵਧੀਆ, ਤੂੰ ਦੱਸ।
ਵਧੀਆ, ਚੜ੍ਹਦੀ ਕਲਾ। ਕੰਜਰ ਦਾ ਲਿਪ ਜੇ ਨਾ ਲੈਂਦੇ ਹੋਏ ਹਜੇ ਕਿ।
ਓਏ, ਪੈਸਿਆਂ ਦੇ ਹਿਸਾਬ ਨਾਲ ਹੁਣ ਐਂ।
ਫਿਰ ਤੈਨੂੰ ਪਤਾ ਹੱਥ ਤੰਗ ਆ ਥੋੜ੍ਹਾ ਜਿਹਾ, ਤੇ ਤੇਰੇ ਕੋਲ ਹੈਗਾ, ਤੂੰ ਦੇ ਦੇ 4 ਰੁਪਈਏ।
ਬੜੀ ਡਾਵ ਦੀ ਬੁੰਡ ਬੋਲਦੀ ਫਿਰਦੀ ਆ, ਦੇ ਦੇ 4 ਰੁਪਈਏ।
ਇਹ ਮੁੰਡਾ ਫਿਰ?
ਇਹ ਤਾਂ ਆਪਣਾ ਲਿਹਾਜੀ ਮੰਨ।
ਅੱਛਾ।
ਬਸ ਪੈ ਗਈ ਲਿਹਾਜ਼ ਬਸ।
ਪੈ ਗਈ।
ਐ ਜੇ ਕਿਵੇਂ ਲਾਲ ਜਾ ਉਰੇ।
ਬਸ ਪੁੱਛੀ।
ਇਹ ਤਾਂ ਮਤਲਬ ਹੋ ਗਿਆ, ਮੈਂ ਤਾਂ ਯਾਰ ਤੈਨੂੰ ਪਤਾ।
ਪਹਿਲਾਂ ਬਾਹਣ ਜਾਂ ਵੇਚ ਬੈਠਾ ਇੱਕ ਤਾਂ।
ਹਾਂ।
ਮਤਲਬ ਤੰਗੀ ਜੀ ਆ ਗਈ ਭਰਾਵਾ।
ਪਹਿਲਾਂ ਵੀ ਤੇਰਾ ਦੌਰ ਸੀ ਨਾ ਕਿਰਾ।
ਉਦੋਂ ਬੜੀ ਚੜਾਈ ਸੀ।
ਹੁਣ ਤਾਂ ਬਾਣ ਜਦੋਂ ਦਾ ਬਾਣ ਵੇਚਿਆ ਨਾ, ਉਦੋਂ ਮੁੜ ਕੇ ਤਾਂ ਫਿਰ ਨਸ਼ੇ ਨੂੰ।
ਲਵੇ ਤਾਂ ਪਿੰਡਾਂ 'ਚ ਜਾਣ ਦੇ।
ਉਦੋਂ ਤਾਂ ਕੌਡੀ ਖੇਡਦੇ ਰਹੇ ਆ।
ਜਾਂ ਇੱਥੇ ਪੱਟ ਤੇ ਮੋਰਨੀਆਂ ਹੁੰਦੀਆਂ ਜਾਂ ਇੱਥੇ ਦਿਖਾ।
ਓਏ ਉਹ ਤਾਂ ਤੂੰ ਐਂ ਲਾ ਲਾ, ਪਹਿਲਾਂ ਇਕੱਠ ਬੱਠ ਦਾ ਕੰਮ ਸੁਣ, ਅੱਡ ਵੱਡ ਜੀ ਹੋ ਗਿਆ, ਆਪ ਤੇ ਕਬੀਲਦਾਰੀ ਜੀ ਪੈ ਗਈ ਮਤਲਬ।
ਹਾਂ।
ਵੀ ਐ ਹੁੰਦਾ ਹੀ ਆ ਸਾਰੀਆਂ। ਅਸੀਂ ਤਾਂ ਫਿਰ ਭਰਾਵਾ ਤੈਨੂੰ ਸੱਚੀ ਗੱਲ ਆ, ਨਸ਼ਾ ਵੇਚਣ ਲੱਗ ਗਿਆ ਮੈਂ ਤਾਂ।
ਹਾਂ।
ਅੱਛਾ।
ਹੁਣ ਤਾਂ ਨਹੀਂਗਾ ਸਾਡੇ ਕੋਲ ਇੱਥੇ ਉਹ ਗੇੜਾ
ਨਾ ਨਾ, ਹੁਣ ਸਾਡੇ ਕੋਲ ਹੈ ਹੀ ਨਹੀਂ।
ਨਾ ਨਾ, ਹੁਣ ਨਹੀਂ ਹੈ ਭੋਰਾ, ਅੱਖ ਚ ਪਾਉਣ ਨੂੰ ਵੀ ਨਹੀਂ।
ਅਸੀਂ ਤਾਂ ਆਪ ਸਰੀਰ ਟੁੱਟੀ ਜਾਂਦਾ ਜੇ ਹੈਗਾ ਤੁਹਾਡੇ ਕੋਲ।
ਠੀਕ ਹੈ।
ਲੁਕਣ ਦੇ ਮਾਰੇ ਤਾਂ ਨਹੀਂ ਆ ਗਏ?
ਵਾਹ ਨੂੰ ਲੁਕਣ ਮਾਰੇ, ਉਹ ਤਾਂ ਮੇਰਾ ਚਿੱਤ ਜਿਹਾ ਉੱਠਿਆ, ਮੈਂ ਕਿਹਾ ਮਿਲ ਕੇ ਆਈਏ।
ਅੱਛਾ, ਚੱਲ ਵਧੀਆ ਕੀਤਾ।
ਆ ਗਿਆ, ਮਾਰ ਗਿਆ ਗੇੜਾ।
ਇਹ ਮੁੰਡਾ ਪਾਲਾ ਆਪਣਾ ਲਿਹਾਜੀ ਇਹ ਜਮਾ ਖਾਸ, ਅਸੀਂ ਇਕੱਠੇ ਹੀ ਕੰਮ ਕਰਦੇ ਆਂ।
ਠੀਕ ਹੈ, ਠੀਕ ਹੈ।
ਹਾਂ।
ਹਾਂ, ਵਧੀਆ ਕੰਮ ਲੱਗਿਆ ਹੋ।
ਤੁਰੀ ਫਿਰਦੇ ਵਿਹਲੇ।
ਵਧੀਆ ਮਾੜਾ ਕੀ ਆ?
ਹਾਂ, ਫਿਰ ਵਧੀਆ
ਇੱਕ ਮੈਨੂੰ ਕਹਿੰਦਾ, ਇਹ ਕਹਿੰਦਾ ਤਾਇਆ ਆਪਾਂ ਵੀ ਨਾਲ ਹੋਰ ਕੋਈ ਕੰਮ ਕਰੀਏ।
ਅੱਛਾ।
ਫਿਰ ਅਸੀਂ ਭਰਾਵਾ ਮਤਲਬ ਵੀ ਟੱਟੀਆਂ ਪੱਟਣ ਦਾ ਕੰਮ ਜਿਹਾ ਤੋਰਿਆ।
ਅੱਛਾ।
ਇਹ ਪਤਾ ਨਾ ਲੱਗੇ।
ਉਹ ਹਾਂ, ਉਹੀ।
ਇਹ ਕਹਿੰਦਾ ਤਾਇਆ ਵਧੀਆ ਚੱਲੂ, ਜੇ ਕੋਈ ਖੂਹੀ ਖਾਈ ਲਾਉਣੀ ਲਾ ਦਿੰਦੇ ਆ।
ਪੁੱਛਾਂਗੇ ਸਾਡੇ ਗੁਆਂਢੀਆਂ ਦੇ।
ਗਵਾਂਢੀਆਂ ਦੇ?
ਹਾਂ, ਪੁੱਛੂ ਮੈਂ, ਕਹਿੰਦੇ ਸੀ ਉਹ।
ਪੁੱਛ ਗਿਆ ਨਾ।
ਲਾ ਦਿਆਂਗੇ, ਖੜ ਜਾ ਕਰ, ਕਾਹਲ ਕਰੀਏ, ਰਹਾਂਗੇ ਦੋ ਦਿਨ। ਵਾਹ ਓਏ ਤੇਰੇ। ਤੇ ਤੇਰੀ ਬੇਬੇ ਨਹੀਂ ਦਿੰਦੀ ਓਏ?
ਬੇਬੇ ਨੂੰ ਬਾਹਲਾ ਯਾਰ।
ਉਹ ਤਾਂ ਗਈ ਹੋਈ ਆ।
ਓਏ ਆਏ ਸਿਆਣੇ ਬੰਦੇ, ਸਿਆਣੇ ਬੰਦੇ ਨਾਲ ਹੀ ਗੱਲਬਾਤ ਹੁੰਦੀ ਆ। ਹੋਰ ਕਣਕ ਚੰਗੀ ਖੜੀ ਆ?
ਵਧੀਆ ਵਧੀਆ ਜਮਾ, ਤੂੰ ਦੱਸ। ਤੇ ਪਰ ਤੂੰ ਤਾਂ ਵਾਹਣ ਹੀ ਵੇਚਤਾ ਨਾ।
ਕਣਕ ਤਾਂ
ਹੋਰ ਐਂ ਤਾਂ ਹੈ 5-4 ਕਿੱਲੇ।
ਹੈਗੇ ਆ?
ਹੈਗੇ, ਹੈਗੇ।
ਠੀਕ ਹੈ, ਕਿਵੇਂ ਖੜੀ ਆ?
ਉਹ ਮੈਂ ਠੇਕੇ ਤੇ ਦੇ ਤੇ 2 ਕਿੱਲੇ ਘਰ ਕੋਲੇ ਕਰਿਆ।
ਉਹ ਡੱਕਾ ਨਹੀਂ।
ਮੰਨਦਾ ਛੱਕੀ, ਰਿਸ਼ਤੇਦਾਰ ਸਾਡੇ ਬਹੁਤ ਤਕੜੇ ਆ।
ਬਹੁਤ ਬਹੁਤ।
ਹੈਗਾ ਨੰਗਾ ਆਇਆਗਾ ਵੀ ਇਹਦੇ ਕੋਲੇ ਖਾ ਪੀ ਲਵਾਂਗੇ।
ਕੋਠੀ ਬੜੀ ਪਾਈ ਆ ਬਾਈ।
ਹੈਂ।
ਹਾਂ, ਤੂੰ ਆ ਨਾ ਕਹਿ ਕੇ।
ਜਮਾਂ ਡੱਕਾ ਨਹੀਂ ਹੈਗਾ।
ਚਾਹ ਪਾਣੀ ਦਾ ਨਹੀਂ ਕਰਿਆ ਹੋਇਆ।
ਨਾ, ਹਜੇ ਤਾਂ
ਘਰੇ ਹੈ ਹੀ ਨਹੀਂ ਕੋਈ, ਕਿਵੇਂ ਬਣਾਈ ਸਾਨੂੰ।
ਆਪ ਬਣਾ ਲਓ ਕੰਜਰ ਦੇ।
ਇਹਨੂੰ ਆਉਂਦੀ ਆ?
ਤੁਹਾਡੇ।
ਸਾਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਪਰ ਬੁੜੀਆਂ ਹੈ ਨਹੀਂ ਹਨਾ।
ਪਾਲੇ ਨੂੰ ਆਉਂਦੀ ਆ, ਤੇਰੇ ਯਾਰ ਨੂੰ?
ਸਾਨੂੰ ਤਾਂ ਆਪ ਨਹੀਂ ਆਉਂਦੀ।
ਚੱਲ ਕੀ ਲਾਲਚ ਆ, ਕੋਈ ਨਹੀਂ।
ਓਏ ਬੁੜੀਆਂ ਦੇ
ਐਂ ਭਲਵਾਨ ਹੁੰਦਾ ਸੀ ਹਨਾ।
ਬੜਾ ਬੜਾ, ਹਾ ਹਾ, ਉਹ ਗੱਲਾਂ ਯਾਰ।
ਪਤਾ ਨਹੀਂ ਸੀ ਨਾ ਕਿ ਉਹਦੀ ਮਾਰਦਾ ਜੱਫਾ।
ਬਾਹਲਾ ਬਾਹਲਾ।
ਮੇਲੇ 'ਚ ਨਾ ਮਿੱਟੀ ਚੱਕਦਾ ਹੁੰਦਾ ਸੀ ਗੱਟੇ 'ਚ ਪਾ ਕੇ।
ਹਾਂ, ਕੌਟਲ ਕੌਟਲ ਦੇਖ ਲਾ।
ਹਾਂ,
ਹੁੰਦੀ ਸੀ ਲਵੇ ਤਵੇ ਚੰਦ ਚੰਦ।
ਇਹਨਾਂ ਕੋਲ ਨਸ਼ਾ ਨੁਸ਼ਾ ਇਹਨੇ ਕੋ ਕ੍ਰੇਚਰ ਜੀ ਪੁੱਛ ਲੈ ਸਰੀਰ।
ਕੀ ਕਹਿੰਦਾ ਇਹ?
ਤੁਹਾਡੇ ਕੋਲ ਨਵੇਂ ਮੁੰਡੇ ਜੇ ਖਾਂਦੇ ਆ, ਕਰੇਚਰ ਜਾਂ ਤਾਂ ਨਹੀਂ ਹੈ ਇੱਕ?
ਅਸੀਂ ਨਹੀਂ ਹੈਗੇ ਜੇ।
ਆਪਾਂ ਤਾਂ ਵੈਸ਼ਨੂੰ
ਹੁਣ ਤਾਂ ਕਹਿਤਾ ਅਸੀਂ ਨਹੀਂ ਇਹ ਜਿਹੇ।
ਨਾਲ ਲੈ ਲਈ ਉਰੇ।
ਉਹ ਨਹੀਂ, ਸਾਰੀ ਦੁਨੀਆ ਹੀ ਖਾਈ ਜਾਂਦੀ।
ਨਾ, ਨਾ,
ਅਸੀਂ ਤਾਂ ਨਹੀਂ ਖਾਂਦੇ।
ਉਹ ਕਿਹੜਾ ਨਸ਼ਿਆਂ ਚੋਂ?
ਹਾਂ, ਉਹ ਤਾਂ ਭੁੱਖ ਵਾਸਤੇ ਆ, ਉਹ ਗੱਲ ਕਰਦੇ ਆ।
ਨਾ, ਨਾ,
ਆਪਾਂ ਨਹੀਂ ਖਾਂਦੇ।
ਚਲੋ ਭਾਈ ਚੰਗਾ ਬਚੇ ਹੋ।
ਜੇ ਅਸੀਂ ਨਸ਼ਾ ਕਰਦੇ ਹੁੰਦੇ, ਆਹ ਕੋਠੀ ਥੋੜੀ ਖੜੀ ਕਰਦੇ।
ਨਾ ਕੋਈ ਤੇਰੇ ਵਾਂਗੂ ਜ਼ਮੀਨ ਵੇਚ ਕੇ ਭੁੱਕੀ ਵੇਚਦੇ ਹੁੰਦੇ।
ਜੇ ਨਹੀਂ ਕਰਦੇ ਫਿਰ ਕੀ ਲੰਨ ਪੱਟ ਤੇ ਜੇ ਕਰੀ।
ਆ ਭਾਈ ਕੋਠੀ ਭੈਣ ਤੂੰ ਤੇਰੇ
ਤੇ ਦੁਨੀਆ ਨਹੀਂ ਪਾਈ ਆ ਭੈਣ ਦੀ ਫੁੱਦੀ, ਤੁਸੀਂ ਲੈ ਜੀ
ਅਸੀਂ ਤਾਂ ਆਪਦੇ ਕੰਮ ਦੇ ਸਿਰ ਤੇ ਪਾਈ ਆ, ਖੇਤੀ ਸਿਰ ਤੇ।
ਆਹ ਪਾਈ ਆ ਭੈਣ ਦਾ ਫੁੱਦਾ।
ਜੋੜੀਆਂ ਲਵਾਈ ਬੈਠਾ।
ਐਵੇਂ ਮਰੀ ਅਸੀਂ ਆਥਣ ਨੂੰ ਪਾਜ ਗਏ ਜੀ, ਕੀਟ ਦੀ ਗੱਲ ਆ, 20,000 ਇੱਟ ਦੀ।
ਗੋਲੀਆਂ ਵੀ ਲੱਗ ਜਾਣਗੀਆਂ। ਆ ਪਤਾ ਤੇਰਾ ਪਤਾ, ਪਹਿਲਾਂ ਵੇਚ ਵੇਚ ਕੇ ਸਾਰੀ ਖਾ ਗਿਆ, ਹੈ ਨਹੀਂ ਤੇਰੇ ਕੋਲ
ਹਾਂ, ਹੁਣ ਐ ਦੱਸ ਬਈ ਕਿੰਨੀ ਖਾਧੀ ਆ?
ਮਾਰੀ ਜਾਂਦਾ,
ਹੁਣ।
ਛੱਡ ਗਏ ਹੁਣ ਤਾਂ
ਆਹ ਬਸ ਰਹਿਣ ਦੇ,
ਪਤਾ ਹੀ ਹੈ।
6 ਮਹੀਨੇ ਹੋ ਗਏ।
ਤੇਰੇ ਚਿਹਰੇ ਦਾ ਨੂਰ ਹੀ ਦੱਸੀ ਜਾਂਦਾ।
ਆਹ।
ਹਾਂ, ਲਾਲ ਲਾਲ ਹੋ ਰਿਹਾ, ਲਾਲ ਲਾਲ ਤੂੰ ਹੋ ਰਿਹਾ।
ਹਾਂ ਨਹੀਂ।